ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ, ਤੁਹਾਡੇ ਸੁਨੇਹੇ, ਤੁਹਾਡੇ ਪੈਗਾਮ ਲੈ ਕੇ ਹਾਜ਼ਰ ਹੋ ਗਏ ਹਾਂ। ਜੀ ਆਇਆਂ ਨੂੰ ਤੁਹਾਡਾ ਸਾਰਿਆਂ ਦਾ। ਮੈਂ ਕਮਲਪ੍ਰੀਤ ਕੌਰ। DD Punjabi ਦਾ ਬਹੁਤ ਹੀ ਖਾਸ ਇਹ ਪ੍ਰੋਗਰਾਮ ਜਿਸ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਚਾਅ ਚੜ੍ਹ ਜਾਂਦਾ ਹੈ, ਸਾਨੂੰ ਵੀ ਚਾਅ ਚੜ੍ਹ ਜਾਂਦਾ ਹੈ, ਹਰ ਇੱਕ ਟੀਮ ਨੂੰ ਚਾਅ ਚੜ੍ਹ ਜਾਂਦਾ ਹੈ ਕਿ ਅੱਜ ਅਸੀਂ ਭਰ ਭਰ ਕੇ ਖੁਸ਼ੀਆਂ ਵੀ ਦੇਣੀਆਂ ਨੇ, ਅਸੀਂ ਉਹਨਾਂ ਤੇ ਗੱਲਾਂ ਬਾਤਾਂ ਵੀ ਕਰਨੀਆਂ ਨੇ। ਕਿੰਨੇ ਸੋਹਣੇ ਖੂਬਸੂਰਤ ਰਿਸ਼ਤੇ ਨੇ ਜੋ ਘਰਾਂ ਨੂੰ ਸੱਚੀ ਘਰ ਬਣਾ ਦਿੰਦੇ ਨੇ। ਇਹ ਕਿਹਾ ਜਾਂਦਾ ਹੈ ਕਿ ਇੱਟਾਂ ਦੇ ਨਾਲ ਮਕਾਨ ਤਾਂ ਛੇਤੀ ਖੜ੍ਹਾ ਕਰਿਆ ਜਾ ਸਕਦਾ ਹੈ, ਪਰ ਘਰ ਜਿਹੜੇ ਹੈਗੇ ਉਹ ਸਾਰੀ ਉਮਰਾਂ ਲੱਗ ਜਾਂਦੀਆਂ ਨੇ ਰਿਸ਼ਤੇ ਬਣਾਉਣ ਦੇ ਵਿੱਚ, ਨਵੇਂ ਰਿਸ਼ਤਿਆਂ ਨੂੰ ਸੰਭਾਲਣ ਦੇ ਵਿੱਚ, ਰਿਸ਼ਤਿਆਂ ਨੂੰ ਕਿਸ ਤਰ੍ਹਾਂ ਕਮਾਉਣਾ ਹੈ ਇਸ ਦੇ ਵਿੱਚ। ਬਹੁਤ ਭਾਗਾਂ ਵਾਲੇ ਉਹ ਘਰ ਹੁੰਦੇ ਨੇ ਜਿਨ੍ਹਾਂ ਦੀਆਂ ਧੀਆਂ, ਨੋਹਾਂ ਨਿੱਕੀ ਨਿੱਕੀ ਚੀਜ਼ ਨੂੰ ਲੈ ਕੇ ਸੰਜੋਂਦੀਆਂ ਨੇ ਘਰ ਨੂੰ। ਫਿਰ ਘਰ ਉਹ ਸਵਰਗਾਂ ਤੋਂ ਘੱਟ ਨਹੀਂ ਲੱਗਦਾ, ਘਰ ਵਿੱਚ ਜੀ ਲੱਗਦਾ ਹੈ, ਘਰ ਵਿੱਚ ਰੌਣਕਾਂ ਲੱਗਦੀਆਂ ਨੇ। ਸੋ ਇਸੇ ਕਰਕੇ ਤਾਂ ਸਾਰਿਆਂ ਦੀ ਖੁਸ਼ੀਆਂ ਦਾ ਖਿਆਲ ਆਪਾਂ ਸਾਰਿਆਂ ਨੇ ਵੀ ਰੱਖਣਾ ਹੈ, ਖਾਸ ਕਰਕੇ ਘਰ ਦੀਆਂ ਔਰਤਾਂ ਨੇ, ਜਿਨ੍ਹਾਂ ਨੇ ਵੱਡੀ ਜ਼ਿੰਮੇਵਾਰੀ ਚੱਕੀ ਹੁੰਦੀ ਹੈ ਔਰ ਜਿਨ੍ਹਾਂ ਨੇ ਘਰ ਨੂੰ ਸੰਵਾਰਨਾ ਹੁੰਦਾ ਹੈ। ਬਸ ਫਿਰ ਸਾਰੇ ਜਾਣੇ ਜਦੋਂ ਸਾਨੂੰ ਸੁਨੇਹੇ ਲਿਖ ਭੇਜਦੇ ਨੇ, ਸਾਨੂੰ ਵੀ ਬੇਹੱਦ ਖੁਸ਼ੀ ਹੁੰਦੀ ਹੈ। ਤੇ ਤੁਸੀਂ ਵੀ ਆਪਣੇ ਪਿਆਰਿਆਂ ਨੂੰ ਜੇਕਰ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਈਮੇਲ ਜ਼ਰੂਰ ਸਾਨੂੰ ਕਰ ਦਿਓ। ਸੋ ਈਮੇਲ ਆਈਡੀ ਹੈ sunehe ddpunjabi@gmail.com। ਇਹ ਸਾਡੀ ਈਮੇਲ ਆਈਡੀ ਹੈ। ਸ਼ੁੱਕਰਵਾਰ ਤੱਕ ਤੁਸੀਂ ਸਾਰਿਆਂ ਨੇ ਈਮੇਲ ਭੇਜਣੀ ਹੈ ਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਗੁਜ਼ਾਰਿਸ਼ ਕਰਦੇ ਹਾਂ, ਨਾਮ ਸਹੀ ਲਿਖ ਭੇਜਿਆ ਕਰੋ, ਕਿਉਂਕਿ ਜੋ ਤੁਸੀਂ ਲਿਖ ਭੇਜਿਆ ਹੁੰਦਾ ਹੈ ਉਹੀ ਅਸੀਂ ਪੜ੍ਹਦੇ ਹਾਂ ਤੇ ਕਈ ਵਾਰ ਫਿਰ ਹੁੰਦਾ ਹੈ ਕਿ ਬੱਚੇ ਦਾ ਨਾਮ ਸਹੀ ਨਹੀਂ ਸੀ ਜਾਂ ਰਿਸ਼ਤੇਦਾਰ ਦਾ ਨਾਮ ਸਹੀ ਨਹੀਂ ਲਿਆ ਗਿਆ। ਸੋ ਇਸ ਕਰਕੇ ਜਦੋਂ ਵੀ ਤੁਸੀਂ ਈਮੇਲ ਭੇਜਦੇ ਹੋ, ਇੱਕ ਵਾਰੀ ਚੈੱਕ ਕਰ ਲਿਆ ਕਰੋ ਕਿ ਕਿਤੇ ਗਲਤੀ ਤਾਂ ਨਹੀਂ ਰਹਿ ਗਈ, ਕਿਉਂਕਿ ਚੈੱਕ ਕੀਤਾ ਹੋਇਆ ਚੀਜ਼ ਬੜੀ ਕਾਰਗਰ ਸਾਬਤ ਹੋ ਸਕਦੀ ਹੈ ਤੇ ਮੇਰੇ ਲਈ ਵੀ ਉਹ ਫਿਰ ਖੁਸ਼ੀਆਂ ਦੇ ਪੈਗਾਮ ਤੁਹਾਡੇ ਤੱਕ ਪਹੁੰਚਾਉਣਾ ਬਹੁਤ ਹੀ ਸੌਖਾ ਤੇ ਸਹੀ ਹੋ ਸਕਦਾ ਹੈ। ਸੋ ਬਿਨਾਂ ਦੇਰੀ ਤੋਂ ਅੱਜ ਵੀ ਬਹੁਤ ਵੱਡੀ ਇੱਕ ਲਿਸਟ ਹੈ ਮੇਰੇ ਕੋਲ ਜਿਨ੍ਹਾਂ ਨੂੰ ਆਪਾਂ ਪੈਗਾਮਾਂ ਦੇ ਜਿਹੜੇ ਹੈਗੇ ਆ ਉਹ ਜਵਾਬ ਦੇਣੇ ਨੇ ਔਰ ਕਿਹਨਾਂ ਕਿਹਨਾਂ ਦੇ ਲਈ ਇਹ ਸੁਨੇਹੇ ਆਏ ਹੋਏ ਨੇ। ਆਓ ਫਿਰ ਸ਼ੁਰੂਆਤ ਕਰਦੇ ਹਾਂ। ਅੱਜ ਦੀ 10 ਤਰੀਕ, 10 ਮਾਰਚ, ਸੋ ਜਨਮ ਦਿਨ ਹੈ ਸਮਾਇਰਾ ਦਾ। 10 ਮਾਰਚ ਜਨਮ ਦਿਨ ਮਨਾ ਰਹੇ ਨੇ ਸਮਾਇਰਾ ਆਪਣਾ। ਬਹੁਤ ਬਹੁਤ ਮੁਬਾਰਕਾਂ ਹੋਣ। ਮੰਮੀ ਪਾਪਾ, ਸਨੇਹਾ, ਸੰਦੀਪ ਲਾਲ, ਭਰਾ ਸਾਹਿਬ ਲਾਲ, ਉਹਨਾਂ ਦੇ ਦਾਦਾ ਜੀ ਸੁਰਜੀਤ ਲਾਲ, ਮਾਮਾ ਮਾਮੀ ਨੀਰਜ ਵਿਰਦੀ, ਜਸਵੀਰ ਕੌਰ, ਨਾਨਾ ਨਾਨੀ ਨੰਦ ਲਾਲ ਤੇ ਸੁਸ਼ਮਾ ਜੀ ਵੱਲੋਂ ਮੁਬਾਰਕਾਂ ਆਈਆਂ ਨੇ। ਸਮਾਇਰਾ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਇਸੇ ਤਰ੍ਹਾਂ ਹੀ ਉਹਨੂੰ ਹੱਸਦੀ ਵਸਦੀ ਰਹੇ, ਬਹੁਤ ਖੁਸ਼ੀਆਂ ਮਿਲਣ, ਉਸ ਦਾ ਜਨਮ ਦਿਨ ਬਹੁਤ ਖੁਸ਼ੀਆਂ ਲੈ ਕੇ ਆਵੇ, ਰੱਜ ਰੱਜ ਕੇ ਸਾਰੀਆਂ ਖੁਸ਼ੀਆਂ ਨੂੰ ਮਨਾਵੇ, ਹੰਢਾਵੇ, ਹਰ ਇੱਕ ਰੰਗ ਉਸ ਤੇ ਫੱਬੇ, ਸੋਹਣਾ ਲੱਗੇ। ਸੋ ਬਹੁਤ ਬਹੁਤ ਮੁਬਾਰਕਾਂ।
ਸ਼ਿਵਾਂਸ਼ ਆਪਣਾ ਜਨਮ ਦਿਨ ਮਨਾ ਰਹੇ ਨੇ 10 ਮਾਰਚ ਦਾ, ਸੋ ਉਹਨਾਂ ਨੂੰ ਮੁਬਾਰਕਾਂ ਨੇ। ਉਹਨਾਂ ਦੇ ਮੁਬਾਰਕਾਂ ਭੇਜੀਆਂ ਨੇ ਉਹਨਾਂ ਦੇ ਦਾਦੀ ਮਾਂ ਵੀਨਾ ਰਾਣੀ, ਉਹਨਾਂ ਦੇ ਪਾਪਾ ਜੀ ਗੌਤਮ ਤੇ ਮੰਮੀ ਪ੍ਰਾਚੀ, ਭੂਆ ਨਵਿਤਾ, ਫੁੱਫੜ ਜੀ ਗੌਰਵ, ਉਹਨਾਂ ਦੇ ਭੈਣ ਭਰਾਵਾਂ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਐਵੀ, ਦਾਕੇਸ਼, ਅਮਾਇਸ਼ ਦੇ ਵੱਲੋਂ ਮੁਬਾਰਕਾਂ ਨੇ। ਸ਼ਿਵਾਂਸ਼ ਨੂੰ ਬਹੁਤ-ਬਹੁਤ ਮੁਬਾਰਕਾਂ। ਪ੍ਰਮਾਤਮਾ ਬਹੁਤ ਖੁਸ਼ੀਆਂ ਦੇਵੇ, ਬਹੁਤ-ਬਹੁਤ ਸੋਹਣਾ ਸਮਾਂ ਆਵੇ ਉਸ ਦੇ ਲਈ ਔਰ ਜਿੱਥੇ ਉਹ ਆਪਣੀ ਬਹੁਤ-ਬਹੁਤ ਪੜ੍ਹਾਈਆਂ ਕਰਕੇ ਅੱਗੇ ਵਧੇ, ਤਰੱਕੀਆਂ ਕਰੇ, ਖੂਬ ਲੰਬੀਆਂ ਉਮਰਾਂ ਦੇ ਵਿੱਚ ਹਰ ਇੱਕ ਰੰਗ ਨੂੰ ਹੰਢਾਵੇ। ਢੇਰ ਸਾਰੀਆਂ ਮੁਬਾਰਕਾਂ। ਲਵਜੀਤ ਕੌਰ ਕੰਬੋਜ ਜਨਮ ਦਿਨ ਮਨਾ ਰਹੇ ਨੇ 10 ਮਾਰਚ ਦਾ। ਪਿਤਾ ਜੀ ਅਮਰਜੀਤ ਸਿੰਘ, ਮੰਮੀ ਜੀ ਸੁਖਵਿੰਦਰ ਕੌਰ, ਭਤੀਜੀ ਗੁਰਨੂਰ ਕੌਰ, ਭਤੀਜਾ ਪਰਮਜੋਤ ਸਿੰਘ ਨੂੰ ਮੁਬਾਰਕਾਂ ਆਈਆਂ ਨੇ। ਸੋ ਲਵਜੀਤ ਕੌਰ ਕੰਬੋਜ, ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ। ਪਰਮਾਤਮਾ ਬਹੁਤ ਖੁਸ਼ੀਆਂ ਦੇਵੇ ਔਰ ਵੱਡਿਆਂ ਦੀਆਂ ਅਸੀਸਾਂ ਹਮੇਸ਼ਾ ਹਮੇਸ਼ਾ ਤੁਹਾਡੇ ਲਈ ਬਹੁਤ ਖੁਸ਼ੀਆਂ ਲੈ ਕੇ ਆਵੇ। ਔਰ ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਜਦੋਂ ਮਿਹਨਤ ਕਰਦੇ ਰਹੀਏ, ਮਿਹਨਤ ਕਰਦੇ ਹਾਂ ਤੇ ਅੱਗੇ ਵਧਦੇ ਹਾਂ ਤੇ ਪਰਿਵਾਰ ਦੇ ਜੀਆਂ ਨੂੰ ਵੀ ਬਹੁਤ ਸਾਰਾ ਸਾਡੇ ਤੇ ਮਾਣ ਹੁੰਦਾ ਹੈ। ਬਸ ਇਹੀ ਜਿਹਾ ਮਾਣ ਤੁਹਾਨੂੰ ਪਰਮਾਤਮਾ ਦਿੰਦਾ ਰਹੇ। ਅਗਲੀ ਮੁਬਾਰਕਬਾਦ ਅਸੀਂ ਦਿੰਦੇ ਹਾਂ 10 ਮਾਰਚ ਪ੍ਰਭ ਸਹੋਤਾ ਦਾ। ਸਹੋਤਾ ਦਾ ਜਨਮ ਦਿਨ ਹੈ ਔਰ ਉਹਨਾਂ ਨੂੰ ਮੁਬਾਰਕਾਂ ਭੇਜੀਆਂ ਨੇ ਉਹਨਾਂ ਦੇ ਪਿਤਾ ਜੀ ਵਰਿੰਦਰ ਸਹੋਤਾ, ਮੰਮੀ ਮਮਤਾ ਰਾਣੀ, ਉਹਨਾਂ ਦੇ ਦਾਦਾ ਜੀ ਸਤਨਾਮ ਸਿੰਘ, ਦਾਦੀ ਮਾਂ ਬਲਵੀਰ ਕੌਰ, ਚਾਚਾ ਬਲਵਿੰਦਰ ਕੁਮਾਰ, ਚਾਚੀ ਵੀਨਾ, ਭੂਆ ਮਨਪ੍ਰੀਤ, ਗੁਰਪ੍ਰੀਤ, ਰੇਨੂ ਤੇ ਰੰਜੂ ਸੀਮਾ, ਫੁੱਫੜ ਜੀ ਤਰਲੋਕ ਕੁਮਾਰ, ਹੈਪੀ, ਰੂਬੀ ਤੇ ਬਿੱਟੂ ਤੇ ਬੱਚੇ ਇਸ਼ਾਨ, ਧਰੁਵ, ਗੌਰਵ, ਇਲੇਸ਼, ਸਹਿਬਾਜ ਤੇ ਸਾਰਾ ਨਾਨਕਾ ਪਰਿਵਾਰ ਪ੍ਰਭ ਸਹੋਤਾ ਨੂੰ ਦਿੰਦਾ ਹੈ ਜਨਮ ਦਿਨ ਦੀਆਂ ਮੁਬਾਰਕਾਂ। ਬਹੁਤ ਬਹੁਤ ਮੁਬਾਰਕਾਂ ਹੋਣ। ਔਰ ਕਹਿੰਦੇ ਨੇ ਕਿ ਨਾਮ ਦੇ ਨਾਲ ਇੱਕ ਵੱਖਰੀ ਪਹਿਚਾਣ ਬਣ ਜਾਂਦੀ ਹੈ ਇਨਸਾਨ ਦੀ ਜਦੋਂ ਉਹ ਚੰਗੇ ਕੰਮ ਕਰਦਾ ਹੈ। ਪਰਮਾਤਮਾ ਤੁਹਾਨੂੰ ਬਹੁਤ ਸਾਰੀਆਂ ਅਸੀਸਾਂ ਦੇਵੇ, ਲੰਬੀਆਂ ਉਮਰਾਂ ਦੇਵੇ, ਤੁਸੀਂ ਰੱਜ ਰੱਜ ਕੇ ਆਪਣੀ ਜ਼ਿੰਦਗੀ ਦੇ ਵਿੱਚ ਸੋਹਣੇ ਸੋਹਣੇ ਕੰਮ ਕਰੋ। ਹਰਪ੍ਰੀਤ ਕੌਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ। 10 ਮਾਰਚ ਜਨਮ ਦਿਨ ਹੈ ਉਹਨਾਂ ਦਾ। ਉਹਨਾਂ ਦੇ ਸਹੁਰਾ ਸਾਹਿਬ ਹਰਦੇਵ ਸਿੰਘ, ਸਾਸੂ ਮਾਂ ਮਨਜੀਤ ਕੌਰ, ਦੇਵਰ ਜਗਜੀਤ ਸਿੰਘ, ਦੇਵਰਾਣੀ ਸੰਦੀਪ ਕੌਰ, ਬੱਚੇ ਗੁਰਜੋਤ ਸਿੰਘ ਤੇ ਬੇਬੀ ਮਨਰਾਜ ਕੌਰ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਹਰਪ੍ਰੀਤ ਕੌਰ ਨੂੰ ਬਹੁਤ-ਬਹੁਤ ਮੁਬਾਰਕਾਂ, ਬਹੁਤ ਖੁਸ਼ੀਆਂ ਮਿਲਣ ਤੁਹਾਨੂੰ। ਪਰਿਵਾਰ ਦੇ ਬਹੁਤ ਹੀ ਖਾਸ ਮੈਂਬਰਾਂ ਨੇ ਤੁਹਾਡੇ ਲਈ ਇਹ ਸੁਨੇਹਾ ਭੇਜਿਆ ਹੈ ਔਰ ਇਹ ਦਿਨ ਤੁਹਾਡੇ ਲਈ ਬਹੁਤ ਖੁਸ਼ੀਆਂ ਲੈ ਕੇ ਆਵੇ। ਆਉਣ ਵਾਲਾ ਸਮਾਂ ਵੀ ਬਹੁਤ ਸੋਹਣਾ ਹੋਵੇ, ਤੁਹਾਨੂੰ ਲੱਗੇ ਹਰ ਇੱਕ ਦਿਨ ਮੇਰਾ ਜਨਮ ਦਿਨ ਹੈ ਔਰ ਇਹ ਸਭ ਖੁਸ਼ੀਆਂ ਮੇਰੀ ਝੋਲੀ ਦੇ ਵਿੱਚ ਪਈਆਂ ਨੇ। ਗੁਰਪ੍ਰੀਤ ਸਿੰਘ ਨੂੰ ਜਨਮ ਦਿਨ ਦੀਆਂ ਮੁਬਾਰਕਾਂ। 10 ਮਾਰਚ ਜਨਮ ਦਿਨ ਮਨਾਉਣਗੇ ਆਪਣਾ ਔਰ ਪਿਤਾ ਹਰਮੇਸ਼ ਸਿੰਘ, ਮਾਤਾ ਹਰਵਿੰਦਰ ਕੌਰ, ਭਰਾ ਗਗਨਦੀਪ ਸਿੰਘ ਤੇ ਪਵਨ ਜੋਤ ਸਿੰਘ, ਚਾਚਾ ਚਾਚੀ, ਦਾਦਾ ਦਾਦੀ ਤੇ ਭੈਣਾਂ ਵੱਲੋਂ, ਸਾਰਿਆਂ ਵੱਲੋਂ ਮੁਬਾਰਕਾਂ ਨੇ। ਗੁਰਪ੍ਰੀਤ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਬਹੁਤ ਖੁਸ਼ੀਆਂ ਦੇਵੇ, ਲੰਬੀਆਂ ਉਮਰਾਂ ਦੇਵੇ, ਮਿਹਨਤ ਦੇਵੇ ਔਰ ਮਿਹਨਤ ਦੇ ਨਾਲ ਹੀ ਤੁਸੀਂ ਅੱਗੇ ਵਧੋ ਜ਼ਿੰਦਗੀ ਦੇ ਵਿੱਚ ਔਰ ਬਹੁਤ ਚੰਗੇ ਕੰਮ ਕਰੋ ਜਿਸ ਤੇ ਤੁਹਾਡੇ ਪਰਿਵਾਰ ਨੂੰ ਤੁਹਾਡੇ ਤੇ ਮਾਣ ਹੋਵੇ। ਇਕਬਾਲ ਸਿੰਘ ਜੀ ਨੂੰ ਜਨਮ ਦਿਨ ਦੀਆਂ ਮੁਬਾਰਕਾਂ। 10 ਮਾਰਚ ਜਨਮ ਦਿਨ ਹੈ ਉਹਨਾਂ ਦਾ। ਸੋ ਪਤਨੀ ਰਜਿੰਦਰ ਕੌਰ, ਪੁੱਤਰ ਅਮਨਦੀਪ ਸਿੰਘ, ਧੀ ਨਵਜੋਤ ਕੌਰ ਜੱਸਲ, ਜਵਾਈ ਹਰਪ੍ਰੀਤ ਸਿੰਘ ਜੱਸਲ, ਦੋਹਤਰੀ ਅਵਲੀਨ ਕੌਰ ਜੱਸਲ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਇੱਕ ਦੋਹਤੀ ਨੇ ਆਪਣੇ ਨਾਨੇ ਨੂੰ ਮੁਬਾਰਕਾਂ ਭੇਜੀਆਂ ਨੇ, ਇਕਬਾਲ ਸਿੰਘ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ। ਪਰਮਾਤਮਾ ਇਹ ਸਾਰੀਆਂ ਖੁਸ਼ੀਆਂ ਜੋ ਤੁਹਾਡੇ ਲਈ ਤੁਹਾਡੇ ਪਰਿਵਾਰ ਦੇ ਜੀ ਮੰਗਦੇ ਨੇ, ਉਹ ਤੁਹਾਨੂੰ ਮਿਲਣ ਔਰ ਲੰਬੀਆਂ ਉਮਰਾਂ ਹੋਣ। ਇਸੇ ਤਰ੍ਹਾਂ ਹੀ ਰਿਸ਼ਤੇਦਾਰੀ, ਸਾਕ ਸੰਬੰਧੀ ਪਿਆਰ ਤੁਸੀਂ ਲੈਂਦੇ ਰਹੋ ਤੇ ਪਿਆਰ ਖੱਟਦੇ ਰਹੋ, ਜ਼ਿੰਦਗੀ ਬਹੁਤ ਸੋਹਣੀ ਹੋਵੇ ਤੁਹਾਡੀ। ਸੁਖਮਨਪ੍ਰੀਤ ਕੌਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ। 10 ਮਾਰਚ ਜਨਮ ਦਿਨ ਹੈ ਸੁਖਮਨਪ੍ਰੀਤ ਦਾ। ਪਿਤਾ ਮਨਜੀਤ ਮਾਨ, ਮਾਤਾ ਸੰਤੋਸ਼ ਕੁਮਾਰੀ, ਦਾਦੀ ਪ੍ਰਕਾਸ਼ ਕੌਰ, ਭੈਣ ਮਨਜੋਤ ਕੌਰ, ਚਾਚਾ ਜੀਵਨ ਮਾਨ, ਚਾਚੀ ਪਲਵਿੰਦਰ ਕੌਰ ਰਿੰਕੀ, ਭੂਆ ਰਾਣੋ, ਅਨੀਤਾ ਭੱਟੀ, ਫੁੱਫੜ ਜੀ ਰਜਿੰਦਰ ਭੱਟੀ, ਭਰਾ ਜਸ਼ਨਵੀਰ ਸਿੰਘ ਮਾਨ, ਜਗਦੀਸ਼ ਕਰਨਵੀਰ ਭੱਟੀ, ਪੈਵੀ ਮਾਨ, ਨਾਨੀ ਜੀ ਦਰਸ਼ਨ ਕੌਰ, ਮਾਮਾ ਜੀ ਤੇ ਮਾਮੀ ਜੀ ਜਿਹੜੇ ਮੁਬਾਰਕਾਂ ਭੇਜ ਰਹੇ ਨੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ ਸੁਖਮਨਪ੍ਰੀਤ ਕੌਰ ਨੂੰ। ਕਹਿੰਦੇ ਨੇ ਕਿ ਸੁੱਖਾਂ ਸੁੱਖ ਕੇ ਜਦੋਂ ਧੀ ਪੁੱਤ ਲਿਆ ਜਾਂਦਾ ਹੈ ਤੇ ਘਰ ਦੇ ਵਿੱਚ ਫਿਰ ਉਸ ਦੀਆਂ ਖੁਸ਼ੀਆਂ ਵੀ ਦੁੱਗਣੀਆਂ ਹੋ ਜਾਂਦੀਆਂ ਨੇ। ਜਨਮ ਦਿਨ ਹੈ ਸੁਖਮਨ ਦਾ, ਪਰਮਾਤਮਾ ਬਹੁਤ ਖੁਸ਼ੀਆਂ ਦੇਵੇ ਉਸ ਨੂੰ ਔਰ ਲੰਬੀਆਂ ਉਮਰਾਂ ਦੇਵੇ, ਵੱਡੀ ਹੋ ਕੇ ਖੂਬ ਤਰੱਕੀਆਂ ਕਰੇ, ਜ਼ਿੰਦਗੀ ਦੇ ਵਿੱਚ ਹਰ ਰੰਗ ਨੂੰ ਮਾਣੇ। ਬਹੁਤ ਬਹੁਤ ਮੁਬਾਰਕਾਂ ਹੋਣ। ਸ਼ਿਵਾਨੀ ਮਨਹਾਸ ਜਨਮ ਦਿਨ ਆਪਣਾ ਮਨਾ ਰਹੇ ਨੇ ਅੱਜ ਦੇ ਦਿਨ। ਪਿਤਾ ਸਰਦਾਰੀ ਲਾਲ, ਮਾਤਾ ਪਰਵੀਨ ਲਤਾ, ਪਤੀ ਵਿੱਕੀ ਠਾਕੁਰ, ਬੇਟੀ ਮਾਮਿਕਾ, ਭਰਾ ਚਿਰਾਗ, ਭਾਬੀ ਖੁਸ਼ੀ, ਭਤੀਜੇ ਆਰਵ ਤੇ ਰਿਵਾਂਸ਼ ਦੇ ਵੱਲੋਂ ਮੁਬਾਰਕਾਂ ਨੇ। ਸ਼ਿਵਾਨੀ ਜੀ, ਬਹੁਤ ਬਹੁਤ ਮੁਬਾਰਕਾਂ ਹੋਣ। ਤੁਸੀਂ ਇਸ ਤਰ੍ਹਾਂ ਹੀ ਖੂਬਸੂਰਤੀ ਦੇ ਨਾਲ ਜ਼ਿੰਦਗੀ ਦੇ ਵਿੱਚ ਅੱਗੇ ਵਧੋ, ਪਰਮਾਤਮਾ ਬਹੁਤ ਖੁਸ਼ੀਆਂ ਲੈ ਕੇ ਆਵੇ ਤੁਹਾਡੇ ਲਈ, ਬਹੁਤ ਖੇੜੇ ਹੋਣ ਔਰ ਹਰ ਇੱਕ ਦਿਨ ਤੁਹਾਡੇ ਲਈ ਬਹੁਤ ਖੂਬਸੂਰਤੀ ਵਾਲਾ ਹੋਵੇ। ਢੇਰ ਸਾਰੀਆਂ ਮੁਬਾਰਕਾਂ ਜਨਮ ਦਿਨ ਦੀਆਂ। ਅਗਲੀ ਮੁਬਾਰਕਬਾਦ ਅਸੀਂ ਸ਼ਾਮਿਲ ਕਰਦੇ ਹਾਂ, ਕੁਲਦੀਪ ਵਾਲੀਆ ਜੀ ਨੂੰ ਦਿੰਦੇ ਹਾਂ। 10 ਮਾਰਚ ਜਨਮ ਦਿਨ ਹੈ ਉਹਨਾਂ ਦਾ ਔਰ ਪਤਨੀ ਰੀਟਾ ਰਾਣੀ, ਬੇਟੇ ਹੈਰੀ ਕਰਨ ਵਾਲੀਆ, ਭੈਣਾਂ ਮਨਜੀਤ ਕੌਰ, ਹਰਜਿੰਦਰ ਕੌਰ, ਕਾਂਤਾ ਰਾਣੀ, ਜੀਜਾ ਜੀ ਅਸ਼ੋਕ ਕੁਮਾਰ, ਪਰਮਜੀਤ ਸਿੰਘ ਤੇ ਸੰਤੋਖ ਗਿੱਲ ਤੇ ਸਹੁਰੇ ਪਰਿਵਾਰ ਦੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਨੇ। ਕੁਲਦੀਪ ਵਾਲੀਆ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਪ੍ਰਮਾਤਮਾ ਇਸੇ ਤਰ੍ਹਾਂ ਹੀ ਤੁਹਾਨੂੰ ਹਰ ਇੱਕ ਰਿਸ਼ਤੇਦਾਰੀ, ਹਰ ਇੱਕ ਜ਼ਿੰਮੇਵਾਰੀ ਨਿਭਾਉਣ ਦਾ ਮੌਕਾ ਦਿੰਦਾ ਰਹੇ। ਤੁਸੀਂ ਮਿਹਨਤਾਂ ਕਰਦੇ ਰਹੋ, ਜੋ ਮਿਹਨਤਾਂ ਕਰ ਰਹੇ ਹੋ ਪਰਿਵਾਰ ਦੇ ਲਈ, ਉਹ ਹਮੇਸ਼ਾ ਤੁਹਾਡੀਆਂ ਚੜ੍ਹਦੀ ਕਲਾ ਦੇ ਵਿੱਚ ਹੋਵੇ ਔਰ ਬਹੁਤ ਸਾਰਾ ਤੁਹਾਨੂੰ ਪਿਆਰ ਤੁਹਾਡੇ ਪਰਿਵਾਰ ਦੇ ਕੋਲੋਂ ਇਸੇ ਤਰ੍ਹਾਂ ਹੀ ਮਿਲਦਾ ਰਹੇ। ਅਗਲੀ ਮੁਬਾਰਕਬਾਦ 10 ਮਾਰਚ ਦੀ ਜਸ਼ਨਦੀਪ ਸਿੰਘ ਸੰਧੂ ਨੂੰ ਦਿੰਦੇ ਹਾਂ ਮੁਬਾਰਕਾਂ। ਸੋ ਉਹਨਾਂ ਦੇ ਮੰਮੀ ਡੈਡੀ ਰੁਪਿੰਦਰਜੀਤ ਕੌਰ ਤੇ ਸੁਖਵੀਰ ਸਿੰਘ ਸੰਧੂ ਮੁਬਾਰਕਾਂ ਭੇਜ ਰਹੇ ਨੇ। ਤਾਇਆ ਤਾਈ ਜੀ, ਭੈਣ ਭਰਾਵਾਂ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਭਰਾ ਤੇ ਉਹਨਾਂ ਦੇ ਭਾਬੀ ਅਮਨਦੀਪ ਕੌਰ, ਅਮਨਵੀਰ ਸਿੰਘ ਸੰਧੂ, ਤਨਜੋਤ ਸਿੰਘ ਸੰਧੂ, ਮੋਨਿਕਾ, ਸੰਦੀਪ ਕੌਰ ਤੇ ਗੁਰਪ੍ਰੀਤ ਸਿੰਘ ਤੇ ਉਹਨਾਂ ਦੇ ਭਤੀਜੇ ਤੇ ਭਤੀਜਿਆਂ ਵੱਲੋਂ ਮੁਬਾਰਕਾਂ ਨੇ। ਭਾਂਜਾ ਤੇਗਵੀਰ ਸਿੰਘ ਮੁਬਾਰਕਾਂ ਦੇ ਰਿਹਾ ਹੈ। ਸ਼ੁਭਕਰਮਨ ਸਿੰਘ ਸੰਧੂ, ਹਰਸਿਮਰਨ ਸਿੰਘ ਸੰਧੂ, ਅਰਸ਼ਪ੍ਰੀਤ ਕੌਰ ਤੇ ਸਿਮਰਨ ਕੌਰ ਦੇ ਵੱਲੋਂ ਮੁਬਾਰਕਾਂ ਨੇ। ਸੋ ਬਹੁਤ-ਬਹੁਤ ਮੁਬਾਰਕਾਂ ਹੋਣ ਤੁਹਾਨੂੰ, ਬਹੁਤ ਖੁਸ਼ੀਆਂ ਮਿਲਣ, ਖੇੜੇ ਮਿਲਣ, ਜ਼ਿੰਦਗੀ ਦੇ ਵਿੱਚ ਅੱਗੇ ਵਧੋ ਔਰ ਖੂਬ ਤਰੱਕੀਆਂ ਕਰੋ, ਕਾਮਯਾਬੀਆਂ ਹਾਸਲ ਕਰੋ ਔਰ ਇਹੋ ਜਿਹੇ ਕੰਮ ਕਰੋ, ਪਰਿਵਾਰ ਤੁਹਾਡੇ ਤੇ ਹਮੇਸ਼ਾ ਮਾਣ ਕਰਦਾ ਰਹੇ।
ਰਵੀ ਕਾਹਲੋਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ 10 ਮਾਰਚ ਦੀਆਂ। ਮੰਮੀ ਜਸਵੀਰ ਕੌਰ, ਡੈਡੀ ਰਣਜੀਤ ਸਿੰਘ, ਭੈਣ ਕੁਲਵਿੰਦਰ ਕੌਰ, ਭਰਾ ਦਿਲਬਾਗ ਸਿੰਘ, ਭਾਬੀ, ਬੇਟੀਆਂ, ਬੇਟਾ, ਭਤੀਜੇ, ਭਾਂਜੇ, ਸਮੂਹ ਰਿਸ਼ਤੇਦਾਰਾਂ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਰਵੀ ਕਾਹਲੋਂ ਨੂੰ ਬਹੁਤ-ਬਹੁਤ ਮੁਬਾਰਕਾਂ। ਪ੍ਰਮਾਤਮਾ ਹਮੇਸ਼ਾ ਤੁਹਾਨੂੰ ਖੁਸ਼ੀਆਂ ਦੇਵੇ ਔਰ ਜ਼ਿੰਦਗੀ ਦੇ ਵਿੱਚ ਜੋ ਤੁਸੀਂ ਕੰਮ ਕਰ ਰਹੇ ਹੋ, ਜੋ ਆਪਣੇ ਮਨ ਦੇ ਵਿੱਚ ਚਾਅ ਰੱਖੇ ਹੋਏ ਨੇ, ਜੋ ਜ਼ਿੰਦਗੀ ਨੂੰ ਲੈ ਕੇ ਸੁਪਨੇ ਬੁਣੇ ਹੋਏ ਨੇ, ਪਰਮਾਤਮਾ ਉਸ ਨੂੰ ਜਲਦ ਤੋਂ ਜਲਦ ਪੂਰਾ ਕਰ ਦੇਵੇ। ਇਹ ਜਨਮ ਦਿਨ ਤੁਹਾਡੇ ਲਈ ਬਹੁਤ ਖੁਸ਼ੀਆਂ ਲੈ ਕੇ ਆਵੇ। ਅਗਲੀ ਮੁਬਾਰਕਬਾਦ ਅਸੀਂ ਦੇ ਰਹੇ ਹਾਂ ਜਿਹੜੇ ਕਿ ਵਿਆਹ ਦੀ ਵਰ੍ਹੇਗੰਢ ਮਨਾ ਰਹੇ ਨੇ, ਬਹੁਤ ਖੂਬਸੂਰਤ ਜੋੜਾ ਵਿਸ਼ਾਲ ਪਟੋਆ ਤੇ ਰਣਜੀਤ ਪਿੰਕੀ, ਜੋ ਕਿ ਯੂਕੇ ਦੇ ਵਿੱਚ ਰਹਿੰਦੇ ਨੇ। ਬਹੁਤ-ਬਹੁਤ ਮੁਬਾਰਕਾਂ ਉਹਨਾਂ ਨੂੰ ਭੇਜੀਆਂ ਨੇ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਉਹਨਾਂ ਦੇ ਮਾਤਾ ਪਿਤਾ ਜੀ ਬਲਜਿੰਦਰ ਕੌਰ ਜੱਸਲ ਤੇ ਅਮਰਜੀਤ ਕੌਰ ਤੇ ਫਕੀਰ ਚੰਦ ਪਟੋਆ, ਧਰਮਪਾਲ ਸਿੰਘ, ਭੂਆ ਕਸ਼ਮੀਰ ਕੌਰ, ਕੁਲਦੀਪ ਕੌਰ, ਬਲਵੀਰ ਕੌਰ, ਫੁੱਫੜ ਜੀ ਹਰਦੇਵ ਸਿੰਘ, ਪਲਵਿੰਦਰ ਸਿੰਘ, ਸੰਤੋਖ ਸਿੰਘ, ਭਰਾ ਵਿੱਕੀ ਤੇ ਭਾਬੀ ਜੋਤੀ ਜੋ ਕਿ ਯੂਕੇ ਦੇ ਵਿੱਚ ਰਹਿੰਦੇ ਨੇ। ਰਿੱਕੀ ਪੁਰਤਗਾਲ ਤੋਂ ਮੁਬਾਰਕਾਂ ਭੇਜ ਰਹੇ ਨੇ। ਭਾਬੀ ਗਲੈਂਸ, ਅਮਨਪ੍ਰੀਤ ਸਿੰਘ ਤੇ ਰੋਹਿਤ ਇਹ ਵੀ ਭਰਾ ਮੁਬਾਰਕਾਂ ਦੇ ਰਹੇ ਨੇ ਇਸ ਪਿਆਰੀ ਜੋੜੀ ਨੂੰ। ਔਰ ਭੈਣ ਕੰਚਨ, ਜੀਜਾ ਜੀ ਪਰਮਜੀਤ ਸਿੰਘ ਪੰਮਾ, ਪਰਮਿੰਦਰ ਕੌਰ ਤੇ ਪ੍ਰੀਤੀ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਬਾਕੀ ਸਾਰੇ ਰਿਸ਼ਤੇਦਾਰ ਰੱਜ ਰੱਜ ਕੇ ਮੁਬਾਰਕਾਂ ਦੇ ਰਹੇ ਨੇ, ਅਸੀਸਾਂ ਦੇ ਰਹੇ ਨੇ ਇਸ ਪਿਆਰੀ ਜੋੜੀ ਨੂੰ। ਪਰਮਾਤਮਾ ਬਹੁਤ ਖੂਬਸੂਰਤ ਸਮਾਂ ਲੈ ਕੇ ਆਵੇ ਇਸ ਜੋੜੀ ਦੇ ਲਈ। ਆਉਣ ਵਾਲਾ ਸਮਾਂ ਬਹੁਤ ਖੁਸ਼ੀਆਂ ਖੇੜਿਆਂ ਵਾਲਾ ਹੋਵੇ, ਦੋਨੋਂ ਜਾਣੇ ਖੂਬ ਤਰੱਕੀਆਂ ਕਰਨ ਆਪਣੀ ਜ਼ਿੰਦਗੀ ਦੇ ਵਿੱਚ ਔਰ ਅੱਗੇ ਵਧਣ, ਨਵੇਂ ਰਿਸ਼ਤੇ ਮਿਲਣ। ਪਰਮਾਤਮਾ ਹਮੇਸ਼ਾ ਪਿਆਰ ਦੀ ਨਜ਼ਰ ਦੀ ਸਵੱਲੀ ਜਿਹੜੀ ਹੈ ਉਹਨਾਂ ਤੇ ਨਿਗਾਹ ਬਣਾ ਕੇ ਰੱਖੇ। ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਦੇ ਜੀਆਂ ਨੂੰ ਵੀ। ਅਗਲੀ ਮੁਬਾਰਕਬਾਦ 10 ਮਾਰਚ ਦੀ ਵਿਆਹ ਦੀ ਵਰ੍ਹੇਗੰਢ ਕੁਲਦੀਪ ਸਿੰਘ ਤੇ ਵਰਿੰਦਰ ਕੌਰ ਦਿਓਲ ਮਨਾ ਰਹੇ ਨੇ। ਮਾਤਾ ਜੀ, ਭਰਾ ਜੀ ਮਨਦੀਪ ਸਿੰਘ ਤੇ ਉਹਨਾਂ ਦੇ ਪਤਨੀ ਮੁਬਾਰਕਾਂ ਭੇਜ ਰਹੇ ਨੇ। ਮਿੱਤਰ ਜਗਦੀਸ਼ ਸਿੰਘ ਪਵਾਰ ਤੇ ਪਤਨੀ ਸਿਮਰਜੀਤ ਕੌਰ, ਬੇਟਾ ਅਗਮ ਸਿੰਘ, ਬੇਟੀ ਬਾਣੀ ਕੌਰ ਦੇ ਵੱਲੋਂ ਮੁਬਾਰਕਾਂ ਨੇ। ਬਹੁਤ ਬਹੁਤ ਮੁਬਾਰਕਾਂ ਹੋਣ ਪਿਆਰੀ ਜੋੜੀ ਨੂੰ। ਹਮੇਸ਼ਾ ਹੱਸਦੇ ਵਸਦੇ ਰਹੋ ਔਰ ਜ਼ਿੰਮੇਵਾਰੀਆਂ ਨਿਭਾਉਂਦੇ ਰਹੋ। ਪਰਮਾਤਮਾ ਇਹ ਸਫ਼ਰ ਤੁਹਾਡਾ ਬਹੁਤ ਬਹੁਤ ਖੂਬਸੂਰਤ ਤੇ ਸ਼ਾਨਦਾਰ ਬਣਾਵੇ। ਬੰਟੀ ਮੰਗਲ ਤੇ ਰੇਨੂ ਰਾਣੀ ਵੀ ਆਪਣੇ ਵਿਆਹ ਦੀ ਵਰ੍ਹੇਗੰਢ ਮਨਾ ਰਹੇ ਨੇ 10 ਮਾਰਚ ਤੇ। ਦੋਸਤਾਂ, ਮਾਮੇ, ਮਾਮੀਆਂ, ਮਾਸੀ, ਮਾਸੜਾਂ ਵੱਲੋਂ, ਚਾਚੇ ਚਾਚੀਆਂ ਵੱਲੋਂ, ਸਾਰੇ ਸਹੁਰੇ ਤੇ ਨਾਨਕੇ ਦਾਦਕੇ ਪਰਿਵਾਰ ਵੱਲੋਂ ਤੇ ddpunjabi ਦੇ ਪਰਿਵਾਰ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਹੀ ਮੁਖੜੇ ਹੱਸਦੇ ਰਹਿਣ ਔਰ ਜ਼ਿੰਦਗੀ ਵੀ ਬੜੀ ਹੱਸਦੀ ਰਹੇ ਔਰ ਹੱਸਦੇ ਖੇੜੇ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧੋ, ਬਹੁਤ ਬਹੁਤ ਖੁਸ਼ੀਆਂ ਮਿਲਣ, ਬਹੁਤ ਤਰੱਕੀ ਹੋਵੇ ਇਸ ਰਿਸ਼ਤੇ ਦੀ। ਅਗਲੀ ਮੁਬਾਰਕਬਾਦ 10 ਮਾਰਚ ਦੀ ਜਸਵੀਰ ਸਿੰਘ ਕਾਹਲੋਂ ਤੇ ਸਰਬਜੀਤ ਕੌਰ ਆਪਣੀ ਵਿਆਹ ਦੀ ਵਰ੍ਹੇਗੰਢ ਮਨਾ ਰਹੇ ਨੇ। ਸੋ ਪਰਮਾਤਮਾ ਬਹੁਤ ਲੰਬੀਆਂ ਉਮਰਾਂ ਦੇਵੇ ਇਸ ਰਿਸ਼ਤੇ ਨੂੰ। ਉਹਨਾਂ ਦਾ ਬੇਟਾ ਸਿਮਰਤਦੀਪ ਸਿੰਘ ਤੇ ਏਕਮਦੀਪ ਸਿੰਘ ਪਠਾਨਕੋਟ ਤੋਂ ਮੁਬਾਰਕਾਂ ਭੇਜ ਰਹੇ ਨੇ। ਮੰਮੀ ਬਿਮਲ ਕੌਰ ਤੇ ਭਰਾ ਰਘੁਬੀਰ ਸਿੰਘ ਕਾਹਲੋਂ ਤੇ ਉਹਨਾਂ ਦੇ ਜਿਹੜੇ ਭਾਬੀ ਨੇ ਗੁਰਨਾਮ ਕੌਰ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਬਹੁਤ ਬਹੁਤ ਮੁਬਾਰਕਾਂ ਹੋਣ, ਹੱਸਦੇ ਵਸਦੇ ਰਹੋ ਔਰ ਜ਼ਿੰਦਗੀ ਦੇ ਵਿੱਚ ਇੱਕ ਦੂਸਰੇ ਦਾ ਸਾਥ ਨਿਭਾਉਂਦੇ ਬਹੁਤ ਸੋਹਣਾ ਲੰਬਾ ਪੈਂਡਾ ਜਿਹੜਾ ਜ਼ਿੰਦਗੀ ਦੇ ਵਿੱਚ ਆਵੇ। ਸੋ ਢੇਰ ਸਾਰੀਆਂ ਮੁਬਾਰਕਾਂ।
ਅਗਲੀ ਮੁਬਾਰਕਬਾਦ ਅਸੀਂ ਦਿੰਦੇ ਹਾਂ 10 ਮਾਰਚ ਦੀ। ਵਿਆਹ ਦੀ ਵਰ੍ਹੇਗੰਢ ਹੈ ਸੁਖਚੈਨ ਸਿੰਘ ਤੇ ਸੁਖਜਿੰਦਰ ਕੌਰ ਦੀ ਔਰ ਇਹਨਾਂ ਨੂੰ ਮੁਬਾਰਕਾਂ ਭੇਜੀਆਂ ਨੇ ਇਹਨਾਂ ਦੇ ਮੰਮੀ ਤੇ ਬੇਟਾ ਬਹੂ ਅਮਰਿੰਦਰ ਸੰਧੂ, ਐਰਵਿਸ਼, ਸੁਨੀਲ, ਸ਼ਸ਼ਾਨਦੀਪ, ਦਰਸ਼ਨ ਲਾਲ, ਰਾਜ ਰਾਣੀ, ਅਨਮੋਲ ਸੰਧੂ, ਚਾਚਾ ਚਾਚੀ ਤੇ ਸਾਰੇ ਹੀ ਰਿਸ਼ਤੇਦਾਰ ਮੁਬਾਰਕਾਂ ਭੇਜ ਰਹੇ ਨੇ। ਬਹੁਤ ਖੂਬਸੂਰਤ ਪਿਆਰੀ ਜੋੜੀ ਔਰ ਪਰਮਾਤਮਾ ਇਸੇ ਤਰ੍ਹਾਂ ਹੀ ਪਿਆਰ ਖੂਬਸੂਰਤੀ ਦਾ ਤੁਹਾਨੂੰ ਆਸ਼ੀਰਵਾਦ ਦਿੰਦਾ ਰਹੇ। ਹੱਸ ਹੱਸ ਕੇ ਇੱਕ ਦੂਸਰੇ ਦੇ ਹਾਸਿਆਂ ਦੇ ਵਿੱਚ ਸ਼ਾਮਲ ਹੋਵੋ, ਦੁੱਖਾਂ ਸੁੱਖਾਂ ਦੇ ਇੱਕ ਦੂਸਰੇ ਦਾ ਸਾਥ ਦਿਓ। ਬਹੁਤ ਬਹੁਤ ਮੁਬਾਰਕਾਂ ਹੋਣ। ਅਗਲੀ ਮੁਬਾਰਕਬਾਦ ਅਸੀਂ ਜਨਮ ਦਿਨ ਦੀ ਦਿੰਦੇ ਹਾਂ ਦੀਪਕ ਗਿੱਲ ਨੂੰ। 11 ਮਾਰਚ ਉਹਨਾਂ ਦਾ ਜਨਮ ਦਿਨ ਹੈ। ਪਿਤਾ ਜੀ ਸੁਮੇਲ ਗਿੱਲ ਤੇ ਮੰਮੀ ਕਾਂਤਾ ਗਿੱਲ, ਸਾਰਾ ਨਾਨਕਾ ਦਾਦਕਾ ਪਰਿਵਾਰ ਮੁਬਾਰਕਾਂ ਦੇ ਰਿਹਾ ਹੈ। ਖੂਬ ਤਰੱਕੀਆਂ ਕਰੋ, ਚੰਗੇ ਕੰਮ ਕਰੋ, ਜ਼ਿੰਦਗੀ 'ਚ ਅੱਗੇ ਵਧੋ, ਜ਼ਿੰਦਗੀ ਜ਼ਿੰਦਾਬਾਦ ਹੈ ਔਰ ਖੁਸ਼ੀਆਂ ਖੇੜਿਆਂ ਦੇ ਨਾਲ ਹਰ ਰੰਗ ਨੂੰ ਮਾਣੋ। ਸੋ ਹੱਸਦੇ ਵਸਦੇ ਰਹੋ। ਗਗਨਦੀਪ ਸਿੰਘ ਮੱਲੀ ਨੂੰ ਜਨਮ ਦਿਨ ਦੀਆਂ ਮੁਬਾਰਕਾਂ। 11 ਮਾਰਚ ਉਹਨਾਂ ਦੇ ਪਾਪਾ ਜੀ ਮੁਬਾਰਕਾਂ ਭੇਜ ਰਹੇ ਨੇ, ਹਰਦੀਪ ਸਿੰਘ ਤੇ ਮੰਮੀ ਸੁਖਰਾਜ ਕੌਰ ਤੇ ਉਹਨਾਂ ਦਾ ਬੇਟਾ ਸਹਿਬਾਜ ਵੀਰ ਸਿੰਘ, ਭਾਂਜੀ ਰਵਨੀਤ ਕੌਰ, ਭਾਂਜਾ ਉਪਰਾਜ ਬਾਜਵਾ ਤੇ ਉਹਨਾਂ ਦੀ ਧਰਮ ਪਤਨੀ ਪ੍ਰਭਜੋਤ ਕੌਰ, ਜੀਜਾ ਜੀ ਭੈਣ ਵੱਲੋਂ ਬਹੁਤ-ਬਹੁਤ ਮੁਬਾਰਕਾਂ ਨੇ। ਗਗਨਦੀਪ ਸਿੰਘ ਮੱਲੀ ਨੂੰ ਬਹੁਤ-ਬਹੁਤ ਮੁਬਾਰਕਾਂ। ਹੱਸਦੇ ਵਸਦੇ ਰਹੋ, ਜ਼ਿੰਦਗੀ ਬਹੁਤ ਸੋਹਣੀ ਹੋਵੇ, ਹਮੇਸ਼ਾ ਸੂਰਜ ਚੜ੍ਹਦੇ ਵਾਂਗੂ ਚੜ੍ਹਦੀ ਕਲਾ ਦੇ ਵਿੱਚ ਰਹੋ ਔਰ ਜ਼ਿੰਦਗੀ ਦੇ ਹਰ ਰੰਗ ਨੂੰ ਮਾਣੋ, ਹਰ ਚਾਅ ਤੁਹਾਡੇ ਪਰਮਾਤਮਾ ਪੂਰੇ ਕਰੇ। ਅਰਸ਼ਪ੍ਰੀਤ ਕੌਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ। 11 ਮਾਰਚ, ਦਾਦਾ ਜੀ ਦਰਸ਼ਨ ਸਿੰਘ, ਦਾਦੀ ਸੁਰਜੀਤ ਕੌਰ, ਭੂਆ ਜੀ ਤਰਨਜੀਤ ਕੌਰ, ਪਿਤਾ ਜੀ ਜਗਤਾਰ ਸਿੰਘ, ਮਾਤਾ ਜੀ ਬਲਵਿੰਦਰ ਕੌਰ, ਭਰਾ ਅਕਾਲਜੋਤ ਸਿੰਘ, ਹਰਜੋਤ ਸਿੰਘ, ਭੈਣ ਕੀਰਤਪ੍ਰੀਤ ਕੌਰ, ਮਨਰੂਪ ਕੌਰ, ਚਾਚਾ ਚਾਚੀ ਵੱਲੋਂ ਵੀ ਮੁਬਾਰਕਾਂ ਨੇ, ਜਸਵਿੰਦਰ ਕੌਰ ਤੇ ਜਗਜੀਤ ਸਿੰਘ। ਸੋ ਬਹੁਤ ਬਹੁਤ ਮੁਬਾਰਕਾਂ ਅਰਸ਼ਪ੍ਰੀਤ ਤੁਹਾਨੂੰ, ਹਮੇਸ਼ਾ ਬਹੁਤ ਸੋਹਣੀ ਉਡਾਰੀ ਹੋਵੇ ਤੁਹਾਡੀ, ਹਰ ਜ਼ਿੰਦਗੀ ਦੇ ਰੰਗ ਦੇ ਵਿੱਚ ਤੁਸੀਂ ਫਬੋ, ਚੰਗੇ ਲੱਗੋ, ਤੁਹਾਡੇ ਦਿਲ ਨੂੰ ਜੋ ਭਾਉਂਦਾ ਹੈ ਤੁਸੀਂ ਕਰੋ, ਪਰਮਾਤਮਾ ਬਹੁਤ ਅਸੀਸਾਂ ਦੇਵੇ ਤੁਹਾਨੂੰ। ਸੰਦੀਪ ਸਿੰਘ ਤੇ ਮਨਜਿੰਦਰ ਕੌਰ ਆਪਣੀ ਵਿਆਹ ਦੀ ਵਰ੍ਹੇਗੰਢ ਮਨਾ ਰਹੇ ਨੇ 11 ਮਾਰਚ ਦੀ। ਮਾਤਾ ਪਿਤਾ ਜੀ ਲਖਵਿੰਦਰ ਸਿੰਘ, ਕੁਲਵਿੰਦਰ ਕੌਰ, ਭਰਾ ਤੇ ਭਾਬੀ ਹਰਦੇਵ ਸਿੰਘ, ਰਵਿੰਦਰ ਕੌਰ, ਭਤੀਜਾ ਹਰਗੁਣਦੀਪ ਸਿੰਘ ਤੇ ਸੁਖਮਨਦੀਪ ਕੌਰ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਬਹੁਤ-ਬਹੁਤ ਮੁਬਾਰਕਾਂ ਹੋਣ ਵਿਆਹ ਦੀ ਵਰ੍ਹੇਗੰਢ ਦੀਆਂ। ਇਹ ਸੋਹਣੇ ਰਿਸ਼ਤੇ ਸੋਹਣੇ ਲੱਗਦੇ ਨੇ ਜਦੋਂ ਪਤੀ ਪਤਨੀ ਇੱਕ ਦੂਸਰੇ ਦਾ ਸਾਥ ਨਿਭਾਉਂਦੇ ਨੇ। ਬਸ ਇਹ ਸਾਥ ਬਹੁਤ ਸੋਹਣਾ ਹੋਵੇ, ਖੂਬਸੂਰਤ ਹੋਵੇ ਔਰ ਬੜਾ ਲੰਬਾ ਹੋਵੇ। ਮਨਰਾਜ ਸਿੰਘ ਸਿੱਧੂ ਜਨਮ ਦਿਨ ਮਨਾਉਣਗੇ ਆਪਣਾ 12 ਮਾਰਚ ਨੂੰ। ਮੰਮੀ ਪਾਪਾ ਕਮਲਜੀਤ ਕੌਰ ਤੇ ਕੁਲਵੰਤ ਸਿੰਘ, ਦਾਦੀ ਰਣਜੀਤ ਕੌਰ, ਚਾਚਾ ਕੋਮਲਦੀਪ ਸਿੰਘ, ਭੂਆ ਸ਼ੁਭਨੀਤ ਕੌਰ ਤੇ ਉਹਨਾਂ ਦੇ ਭਰਾ ਹਰਪ੍ਰਤਾਪ ਸਿੰਘ ਤੇ ਸਾਰੀ ਹੀ ਸਿੱਧੂ ਫੈਮਿਲੀ ਮੁਬਾਰਕਾਂ ਦੇ ਰਹੀ ਹੈ। ਸੋ ਇਸ ਛੋਟੇ ਸਿੱਧੂ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ। ਪ੍ਰਮਾਤਮਾ ਲੰਬੀਆਂ ਉਮਰਾਂ ਦੇਵੇ, ਖੁਸ਼ੀਆਂ ਦੇਵੇ ਔਰ ਰੱਜ ਰੱਜ ਕੇ ਹੱਸੇ ਖੇਡੇ ਜ਼ਿੰਦਗੀ ਦੇ ਵਿੱਚ, ਬਚਪਨ ਬਹੁਤ ਸੋਹਣਾ ਹੋਵੇ ਔਰ ਲੰਬੀਆਂ ਉਮਰਾਂ ਵਾਲੇ ਦੇ ਨਾਲ ਨਾਲ ਬਹੁਤ ਸੋਹਣੇ ਕੰਮ ਕਰੇ। ਅਗਲੀ ਮੁਬਾਰਕਬਾਦ ਅਸੀਂ ਸ਼ਾਮਿਲ ਕਰਦੇ ਹਾਂ ਸਾਹਿਬਜੋਤ ਸਿੰਘ ਨੂੰ 12 ਮਾਰਚ ਦੀ ਔਰ ਮੁਬਾਰਕਾਂ ਭੇਜੀਆਂ ਨੇ ਸਾਹਿਬਜੋਤ ਦੇ ਲਈ ਉਹਨਾਂ ਦੇ ਮੰਮੀ ਡੈਡੀ ਦਿਲਪ੍ਰੀਤ ਕੌਰ ਤੇ ਸੁਖਵਿੰਦਰ ਸਿੰਘ, ਦਾਦਾ ਦਾਦੀ ਹਰਬੰਸ ਸਿੰਘ, ਗੁਰਦੇਵ ਕੌਰ, ਨਾਨਕਾ ਫੈਮਿਲੀ, ਮਾਮਾ ਮਾਮੀ ਜਿਨ੍ਹਾਂ ਵਿੱਚ ਸ਼ਾਮਿਲ ਨੇ ਨਾਨੀ ਜੀ, ਮਾਸੀ ਮਾਸੜ ਜੀ, ਭੈਣ ਨੂਰ ਤੇ ਭਰਾ ਜੋਬਨ ਦੇ ਵੱਲੋਂ ਮੁਬਾਰਕਾਂ ਨੇ। ਸਾਹਿਬਜੋਤ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਸੋਹਣਾ ਹੈ ਸਾਹਿਬ ਔਰ ਇਸੇ ਤਰ੍ਹਾਂ ਹੀ ਖੂਬਸੂਰਤੀ ਪਰਮਾਤਮਾ ਜਿਵੇਂ ਉਹਨੂੰ ਸੂਰਤਾਂ ਦੀ ਦਿੱਤੀ ਹੈ, ਸੀਰਤਾਂ ਦੀ ਵੀ ਦੇਵੇ, ਲੰਬੀਆਂ ਉਮਰਾਂ ਦੇਵੇ, ਤੰਦਰੁਸਤੀ ਬਖਸ਼ੇ, ਬਹੁਤ ਸੋਹਣਾ ਉਹਦਾ ਬਚਪਨ ਹੋਵੇ। ਸਤਿਆਜੀਤ ਨੂੰ ਜਨਮ ਦਿਨ ਦੀਆਂ ਮੁਬਾਰਕਾਂ 12 ਮਾਰਚ ਦੀਆਂ, ਪਤਨੀ ਮੰਜੂ, ਪੁੱਤਰ ਨੋ, ਪੋਤਰਾ ਰੂਦਰ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ ਸਤਿਆਜੀਤ ਜੀ ਤੁਹਾਨੂੰ, ਪਰਮਾਤਮਾ ਲੰਬੀਆਂ ਉਮਰਾਂ ਤੰਦਰੁਸਤੀਆਂ ਦੇਵੇ ਔਰ ਅੱਗੇ ਵਧੋ ਜ਼ਿੰਦਗੀ ਦੇ ਵਿੱਚ, ਬਹੁਤ ਸੋਹਣੇ ਕੰਮ ਕਰੋ ਜਿਸ ਤੇ ਪਰਿਵਾਰ ਹਮੇਸ਼ਾ ਤੁਹਾਡੇ ਤੇ ਮਾਣ ਕਰਦਾ ਰਹੇ ਔਰ ਤੁਹਾਡੇ ਤੋਂ ਚੰਗੀਆਂ ਗੱਲਾਂ ਸਿੱਖ ਕੇ ਪਰਿਵਾਰ ਅੱਗੇ ਵਧੇ। ਰਵਿੰਦਰ ਸਿੰਘ ਨੂੰ ਜਨਮ ਦਿਨ ਦੀਆਂ ਮੁਬਾਰਕਾਂ 12 ਮਾਰਚ, ਉਹਨਾਂ ਦੇ ਪਿਤਾ ਜੀ ਮੇਜਰ ਸਿੰਘ, ਮੰਮੀ ਮਨਜੀਤ ਕੌਰ ਤੇ ਸਾਰੇ ਭੈਣ ਤੇ ਜੀਜਿਆਂ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ ਰਵਿੰਦਰ ਤੁਹਾਨੂੰ, ਪਰਮਾਤਮਾ ਤੁਹਾਡੇ ਆਪਣੇ ਜੋ ਤੁਸੀਂ ਸੁਪਨੇ ਬੁਣੇ ਹੋਏ ਨੇ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਹਮੇਸ਼ਾ ਤੁਹਾਡਾ ਸਾਥ ਦਿੰਦਾ ਰਹੇ, ਵੱਡਿਆਂ ਦਾ ਆਸ਼ੀਰਵਾਦ ਹੋਵੇ, ਖੁੱਲ੍ਹ ਕੇ ਜ਼ਿੰਦਗੀ ਨੂੰ ਹੰਢਾਓ ਤੁਸੀਂ, ਬਹੁਤ ਸੋਹਣੀ ਜ਼ਿੰਦਗੀ ਹੋਵੇ ਆਉਣ ਵਾਲੀ। ਅਦਿੱਤਿਆ ਜੈਜੀਤ ਨੂੰ ਜਨਮ ਦਿਨ ਦੀਆਂ ਮੁਬਾਰਕਾਂ 12 ਮਾਰਚ, ਪਿਤਾ ਜੀ ਸ਼੍ਰੀ ਵਿਜੇ ਟੰਡਾ ਤੇ ਉਹਨਾਂ ਦੇ ਮਾਤਾ ਜੀ ਸ਼੍ਰੀਮਤੀ ਚਰਨਜੀਤ ਕੌਰ ਤੇ ਭੈਣ ਅਦਿੱਤੀ ਐਂਜਲ, ਨਾਨਾ ਜੀ ਸ਼੍ਰੀ ਕ੍ਰਿਸ਼ਨ ਦਾਸ ਤੂਰਾ, ਨਾਨੀ ਜੀ ਬਖਸ਼ੀਸ਼ ਕੌਰ ਤੇ ਮਾਸੀ ਇੰਦਰਜੀਤ ਕੌਰ, ਦਵਿੰਦਰ, ਨਰਿੰਦਰ, ਵਿਰਿੰਦਰ ਕੁਮਾਰ ਤੂਰਾ ਤੇ ਮਾਮਾ ਜੀ ਵੱਲੋਂ ਮੁਬਾਰਕਾਂ ਨੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ ਅਦਿੱਤਿਆ ਤੁਹਾਨੂੰ, ਪਰਮਾਤਮਾ ਜ਼ਿੰਦਗੀ 'ਚ ਬਹੁਤ ਸੋਹਣੇ ਸਮੇਂ ਲੈ ਕੇ ਆਵੇ ਤੁਹਾਡੇ ਲਈ ਔਰ ਜ਼ਿੰਦਗੀ ਦੇ ਵਿੱਚ ਸਾਰੇ ਹਾਸੇ ਹੋਣ, ਇਹ ਯਾਦਾਂ ਤੁਹਾਨੂੰ ਜ਼ਿੰਦਗੀ ਬਹੁਤ ਸੋਹਣੀਆਂ ਦੇ ਕੇ ਜਾਵੇ, ਹੱਸਦੇ ਵਸਦੇ ਰਹੋ। ਰਸ਼ਪਾਲ ਸਿੰਘ ਭੁੱਲਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ 12 ਮਾਰਚ, ਪਤਨੀ ਜਸਵੀਰ ਕੌਰ, ਪੁੱਤਰ ਨੋ ਰੁਪਿੰਦਰ ਸਿੰਘ, ਜਗਰੂਪ ਕੌਰ, ਪੋਤਾ ਪੋਤੀ ਰਵਾਲ ਸਿੰਘ, ਅਵਰ ਕੌਰ, ਪਵਿੱਤਰ ਬੀਰ ਸਿੰਘ, ਜੋਬਨਪ੍ਰੀਤ ਸਿੰਘ, ਜਤਿੰਦਰ ਕੌਰ, ਪ੍ਰਭਜੋਤ ਕੌਰ, ਰਹਿਮਤ ਕੌਰ, ਬਿਲਾਵਲ ਸਿੰਘ, ਫਤਿਹ ਸਿੰਘ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਰਸ਼ਪਾਲ ਸਿੰਘ ਜੀ, ਪਰਮਾਤਮਾ ਤੁਹਾਨੂੰ ਬਹੁਤ ਤੰਦਰੁਸਤੀ ਦੇਵੇ, ਲੰਬੀਆਂ ਉਮਰਾਂ ਦੇਵੇ, ਹਾਸੇ ਖੇੜੇ ਦੇਵੇ ਔਰ ਇਹ ਪਰਿਵਾਰ ਦੇ ਵਿੱਚ ਜਿੱਥੇ ਜ਼ਿੰਮੇਵਾਰੀਆਂ ਤੁਸੀਂ ਨਿਭਾਉਂਦੇ ਹੋ, ਇਹ ਨਿਭਾ ਕੇ ਜ਼ਿੰਦਗੀ ਦੇ ਵਿੱਚ ਬਹੁਤ ਸੋਹਣੀ ਜ਼ਿੰਦਗੀ ਤੁਹਾਡੀ ਹੋਵੇ। ਬਹੁਤ ਬਹੁਤ ਮੁਬਾਰਕਾਂ DD Punjabi ਵੱਲੋਂ। ਜੀ ਪਿਆਰੇ ਦਰਸ਼ਕੋ, ਮੁੜ ਤੋਂ ਜੀ ਆਇਆਂ ਨੂੰ ਆਖਦੇ ਹਾਂ, ਤੁਸੀਂ ਵੇਖ ਰਹੇ ਹੋ ਸੁਨੇਹੇ ਪ੍ਰੋਗਰਾਮ ਤੇ ਅਗਲਾ ਸੁਨੇਹਾ ਮਨਪ੍ਰੀਤ ਕੌਰ ਦੇ ਲਈ ਆਇਆ ਹੋਇਆ ਹੈ। ਜਨਮ ਦਿਨ ਹੈ ਉਹਨਾਂ ਦਾ 12 ਮਾਰਚ ਦਾ ਔਰ ਮੁਬਾਰਕਾਂ ਭੇਜੀਆਂ ਨੇ ਉਹਨਾਂ ਦੇ ਪਤੀ ਪੈਰੀਅਰਪ੍ਰੀਤ ਸਿੰਘ ਨੇ, ਮਾਤਾ ਪਿਤਾ ਅਮਰਜੀਤ ਕੌਰ, ਹਰਤੇਜ ਸਿੰਘ, ਬਲਜੀਤ ਕੌਰ, ਗੋਰਾ ਸਿੰਘ, ਨਨਾਣ ਨਣਦੋਈਏ ਸਾਰੇ ਮੁਬਾਰਕਾਂ ਭੇਜ ਰਹੇ ਨੇ, ਭੈਣਾਂ ਭਰਾਵਾਂ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਭਾਂਜਾ ਸੁਖਮਨਦੀਪ ਸਿੰਘ, ਭਾਂਜੀਆਂ ਜਸਕਰਨਪ੍ਰੀਤ ਕੌਰ, ਸਹਿਜਲੀਨ ਕੌਰ, ਗੁਰਮਿਹਰ ਕੌਰ, ਭਵਨੂਰ ਕੌਰ, ਪੇਕੇ ਤੇ ਸਹੁਰੇ ਪਰਿਵਾਰ ਦੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਨੇ। ਮਨਪ੍ਰੀਤ ਕੌਰ ਨੂੰ ਬਹੁਤ-ਬਹੁਤ ਮੁਬਾਰਕਾਂ, ਹਮੇਸ਼ਾ ਇਸੇ ਤਰ੍ਹਾਂ ਹੀ ਹੱਸਦੇ ਵਸਦੇ ਰਹੋ। ਇਹ ਗਹਿਣੇ ਬਹੁਤ ਸੋਹਣੇ ਲੱਗਦੇ ਨੇ, ਰੰਗ ਬਹੁਤ ਸੋਹਣੇ ਲੱਗਦੇ ਨੇ। ਪਰਮਾਤਮਾ ਤੁਹਾਨੂੰ ਲੰਬੀਆਂ ਉਮਰਾਂ ਦੇਵੇ ਔਰ ਤੁਹਾਡੀ ਖੁਸ਼ੀਆਂ ਦੀ ਵੀ ਹੋਰ ਵੀ ਲੰਬੀਆਂ ਉਮਰਾਂ ਹੋਣ।
ਰਮਨਦੀਪ ਕੌਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ। 12 ਮਾਰਚ ਜਨਮ ਦਿਨ ਹੈ ਉਹਨਾਂ ਦਾ। ਦਾਦਾ ਗੁਰਨਾਮ ਸਿੰਘ, ਦਾਦੀ ਅਮਰਜੀਤ ਕੌਰ, ਪਿਤਾ ਕਰਨੈਲ ਸਿੰਘ, ਮੰਮੀ ਧਨਦੀਪ ਕੌਰ ਤੇ ਭਰਾ ਲਵਪ੍ਰੀਤ ਸਿੰਘ, ਭੈਣ ਹਰਮਨਦੀਪ ਕੌਰ, ਨਾਨਾ ਅਵਤਾਰ ਸਿੰਘ, ਨਾਨੀ ਸੁਰਜੀਤ ਕੌਰ ਤੇ ਸਾਰੇ ਮਾਮੇ ਮਾਮੀਆਂ ਵੱਲੋਂ ਬਹੁਤ ਸਾਰਾ ਪਿਆਰ ਆਸ਼ੀਰਵਾਦ ਰਮਨਦੀਪ ਕੌਰ ਨੂੰ। ਇਹ ਧੀ ਖੂਬ ਤਰੱਕੀਆਂ ਕਰੇ, ਪੜ੍ਹ ਲਿਖ ਕੇ ਨਾਮ ਰੌਸ਼ਨ ਕਰੇ ਮਾਂ-ਬਾਪ ਦਾ, ਉਸਦੇ ਹਰ ਜਿਹੜੇ ਚਾਅ ਨੇ, ਰੀਝਾਂ ਨੇ, ਉਹ ਸਾਰੀਆਂ ਪੂਰੀਆਂ ਹੋਣ, ਪ੍ਰਮਾਤਮਾ ਬਹੁਤ ਖੁਸ਼ੀਆਂ ਦੇਵੇ। ਕਮਲਜੀਤ ਕੌਰ ਤੇ ਗੁਰਬਿੰਦਰ ਸਿੰਘ ਮਾਣਕ ਆਪਣੇ ਵਿਆਹ ਦੀ ਵਰ੍ਹੇਗੰਢ ਮਨਾ ਰਹੇ ਨੇ 12 ਮਾਰਚ ਨੂੰ। ਉਹਨਾਂ ਦੇ ਬੇਟਾ ਤੇ ਉਹਨਾਂ ਦੀ ਨੂੰਹ ਰਾਣੀ ਅਮਨਦੀਪ ਕੌਰ ਸੈਣੀ, ਰਵੀਜੋਤ ਸਿੰਘ ਤੇ ਉਹਨਾਂ ਦੀ ਬੇਟੀ ਤੇ ਜਵਾਈ ਦੇ ਵੱਲੋਂ ਮੁਬਾਰਕਾਂ ਨੇ। ਰਵਲੀਨ ਬੜਵਾਲ ਤੇ ਸਰਬਜੀਤ ਬੜਵਾਲ, ਪੋਤੇ ਪੋਤੀਆਂ ਰਣਵੀਰ, ਅਵਰੂਪ ਕੌਰ, ਅਵਨੂਰ ਕੌਰ, ਦੋਤੇ ਦੋਤੀ ਜਤਿੰਦਰ, ਮਨਿੰਦਰ, ਸੀਰਤ ਤੇ ਭਾਬੀ ਤੇ ਭਰਾ ਰੇਸ਼ਮ ਸਿੰਘ ਤੇ ਭੁਪਿੰਦਰ ਸਿੰਘ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ। ਬਹੁਤ ਸੋਹਣੀ ਜੋੜੀ ਔਰ ਜੋੜੀਆਂ ਨੂੰ ਵੇਖ ਕੇ ਲੱਗਦਾ ਹੁੰਦਾ ਹੈ ਕਿ ਲੰਬੇ ਅਰਸੇ ਤੋਂ ਬਹੁਤ ਕੁਝ ਉਹਨਾਂ ਨੇ ਹੰਢਾਇਆ ਹੋਇਆ ਹੈ ਔਰ ਉਹਨਾਂ ਤੋਂ ਅਸੀਂ ਬਹੁਤ ਕੁਝ ਸਿੱਖਣਾ ਹੈ। ਬਸ ਪਰਮਾਤਮਾ ਇਸ ਜੋੜੀ ਨੂੰ ਬਹੁਤ ਖੂਬਸੂਰਤੀ ਦੇ ਸਮੇਂ ਹਮੇਸ਼ਾ ਬਖਸ਼ਦਾ ਰਹੇ। ਕਮਲਜੋਤ ਸਿੰਘ ਤੇ ਜਸਪ੍ਰੀਤ ਕੌਰ ਆਪਣੀ ਵਿਆਹ ਦੀ ਵਰ੍ਹੇਗੰਢ ਮਨਾ ਰਹੇ ਨੇ 12 ਮਾਰਚ ਨੂੰ। ਸਾਰੇ ਪਰਿਵਾਰ ਦੇ ਜੀਆਂ ਵੱਲੋਂ ਮੁਬਾਰਕਾਂ ਨੇ। ਉਹਨਾਂ ਦੇ ਮੰਮੀ, ਡੈਡੀ, ਭਰਾ, ਭੈਣਾਂ, ਨਨਾਣ, ਭਾਂਜੇ, ਭਾਂਜੀ ਨੂਰ ਸਾਹਿਬ ਜੋਵਨ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਬਹੁਤ ਬਹੁਤ ਮੁਬਾਰਕਾਂ ਹੋਣ। ਹੱਸਦੇ ਵਸਦੇ ਰਹੋ, ਇੱਕ ਦੂਸਰੇ ਦੇ ਪਿਆਰ ਦੇ ਨਾਲ ਜ਼ਿੰਦਗੀ ਨੂੰ ਬਹੁਤ ਸੋਹਣਾ ਬਣਾ ਲਵੋ ਔਰ ਇਹ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਖੁਸ਼ੀਆਂ ਲੈ ਕੇ ਆਵੇ। ਅਮਨਦੀਪ ਸਿੰਘ ਨੂੰ ਜਨਮ ਦਿਨ ਦੀ ਮੁਬਾਰਕਾਂ ਦਿੰਦੇ ਹਾਂ। 13 ਫਰਵਰੀ, ਸੌਰੀ, 13 ਮਾਰਚ ਉਹਨਾਂ ਦੇ ਪਿਤਾ ਜੀ ਕਰਮ ਸਿੰਘ ਤੇ ਮਾਤਾ ਜੀ ਹਰਜੀਤ ਕੌਰ ਜ਼ੀਰਾ ਮੁਬਾਰਕਾਂ ਭੇਜ ਰਹੇ ਨੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ ਅਮਰਦੀਪ ਸਿੰਘ ਨੂੰ। ਸੋ ਪਰਮਾਤਮਾ ਬਹੁਤ ਸੋਹਣੇ ਰੰਗ ਦੇਵੇ, ਬਚਪਨ 'ਚ ਹਾਸੇ ਦੇਵੇ, ਲੰਬੀਆਂ ਉਮਰਾਂ ਦੇਵੇ, ਪੜ੍ਹ ਲਿਖ ਕੇ ਖੂਬ ਤਰੱਕੀਆਂ ਕਰਕੇ ਵੱਡਾ ਹੋ ਕੇ ਸੋਹਣੇ ਸੋਹਣੇ ਕੰਮ ਕਰਕੇ ਨਾਮ ਰੌਸ਼ਨ ਕਰੇ ਸਾਰੇ ਪਰਿਵਾਰ ਦੇ ਜੀਆਂ ਦਾ। ਸਮਰਾਟ ਸਿੰਘ ਨੂੰ ਜਨਮ ਦਿਨ ਦੀਆਂ ਮੁਬਾਰਕਾਂ। 13 ਮਾਰਚ ਜਨਮ ਦਿਨ ਹੈ ਸਮਰਾਟ ਸਿੰਘ ਦਾ। ਉਹਨਾਂ ਦੇ ਵੱਡੇ ਦਾਦਾ ਜੀ, ਦਾਦੀ ਮਾਂ ਮੁਬਾਰਕਾਂ ਭੇਜ ਰਹੇ ਨੇ। ਸੂਬੇਦਾਰ ਹੰਸ ਰਾਜ ਸਿੰਘ ਜੀ, ਹਰਭਜਨ ਕੌਰ ਜੀ ਤੇ ਉਹਨਾਂ ਦੇ ਮੰਮੀ ਪਾਪਾ ਕਿਰਨਦੀਪ ਕੌਰ, ਗੁਰਪ੍ਰੀਤ ਸਿੰਘ, ਦਾਦਾ ਜੀ ਦਿਲਬਾਗ ਸਿੰਘ, ਦਾਦੀ ਜੀ ਅਮਰਜੀਤ ਕੌਰ, ਨਾਨਾ ਜੀ ਦਾਰਾ ਸਿੰਘ, ਨਾਨੀ ਮਾਂ ਕਮਲੇਸ਼ ਕੌਰ, ਮਾਮਾ ਜੀ ਕਮਲਦੀਪ, ਮਾਮੀ ਜੀ ਰਕਸ਼ਨੰਦਾ, ਮਾਮਾ ਸੁਨੀਲ, ਚਾਚੇ ਤੇ ਮਾਮੇ, ਮਾਸੀਆਂ, ਭੂਆ, ਫੁੱਫੜਾਂ ਤੇ ਸਾਰੇ ਹੀ ਪਿਆਰ ਕਰਨ ਵਾਲੇ ਉਹਨੂੰ ਮੁਬਾਰਕਾਂ ਭੇਜ ਰਹੇ ਨੇ। ਸਮਰਾਟ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਬਹੁਤ ਖੁਸ਼ੀਆਂ ਦੇਵੇ, ਹਾਸੇ ਦੇਵੇ ਜ਼ਿੰਦਗੀ ਦੇ ਵਿੱਚ ਔਰ ਵੱਡਾ ਹੋ ਕੇ ਖੂਬ ਤਰੱਕੀਆਂ ਕਰੇ, ਜ਼ਿੰਦਗੀ ਨੂੰ ਹਮੇਸ਼ਾ ਜ਼ਿੰਦਗੀ ਦੇ ਵਾਂਗ ਜੀਏ, ਆਉਣ ਵਾਲਾ ਸਮਾਂ ਬਹੁਤ ਖੁਸ਼ੀਆਂ ਲੈ ਕੇ ਆਵੇ ਉਸ ਦੇ ਲਈ। ਅਗਲੀ ਮੁਬਾਰਕਬਾਦ ਬਲਜੋਤ ਸਿੰਘ ਨੂੰ ਦਿੰਦੇ ਹਾਂ। 13 ਮਾਰਚ ਜਨਮ ਦਿਨ ਹੈ ਉਹਨਾਂ ਦਾ। ਉਹਨਾਂ ਦੇ ਦਾਦਾ ਦਾਦੀ ਦੇਸਰਾਜ ਤੇ ਉਹਨਾਂ ਦੇ ਦਾਦੀ ਮਾਂ ਬਲਦੇਵ ਕੌਰ ਦੇ ਵੱਲੋਂ ਮੁਬਾਰਕਾਂ ਨੇ। ਮਾਤਾ ਪਿਤਾ ਜੀ ਬਲਕਾਰ ਸਿੰਘ ਤੇ ਬ੍ਰਹਮਜੋਤੀ, ਚਾਚਾ ਵਿਕਰਮ ਸਿੰਘ, ਚਾਚੀ ਮੁਸਕਾਨ, ਭੈਣ ਮਨਜੋਤ, ਭਰਾ ਮਨਜੋਤ ਸਿੰਘ, ਜਸਰਾਜ ਸਿੰਘ ਤੇ ਮਿੱਕੀ ਅਭੀ, ਰਿਤਿਕਾ, ਕਨਿਕਾ, ਭਾਰਤੀ, ਪੁਸ਼ਪਾ, ਗੀਤਾ, ਸੀਤਾ ਇਹਨਾਂ ਦੇ ਭੂਆ ਜੀ ਤੇ ਫੁੱਫੜ ਜੀ ਸਨੀ, ਰਾਜੇਸ਼, ਮੁਕੇਸ਼ ਕੁਮਾਰ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਬਲਜੋਤ ਸਿੰਘ ਨੂੰ ਬਹੁਤ-ਬਹੁਤ ਮੁਬਾਰਕਾਂ। ਇਹ ਬਚਪਨ ਹਮੇਸ਼ਾ ਫੁੱਲਾਂ ਦੀ ਤਰ੍ਹਾਂ ਖਿੜਿਆ ਰਹੇ, ਹਮੇਸ਼ਾ ਮਹਿਕਦਾ ਖਿਲਾਰਦਾ ਰਹੇ ਔਰ ਬਹੁਤ-ਬਹੁਤ ਖੂਬਸੂਰਤ ਸਮਾਂ ਆਵੇ ਜ਼ਿੰਦਗੀ 'ਚ, ਬਹੁਤ ਖੁਸ਼ੀਆਂ ਖੇੜੇ ਮਿਲਣ ਉਸ ਨੂੰ। ਗੁਰਮਹਿਕਦੀਪ ਸਿੰਘ ਦਾ ਜਨਮ ਦਿਨ ਹੈ 14 ਮਾਰਚ ਦਾ, ਬਹੁਤ-ਬਹੁਤ ਮੁਬਾਰਕਾਂ ਇਸ ਛੋਟੇ ਪੁਚੰਗੀ ਨੂੰ। ਮਾਤਾ ਪਿਤਾ ਜੀ ਮੁਬਾਰਕਾਂ ਦੇ ਰਹੇ ਨੇ ਗੁਰਮੀਤ ਸਿੰਘ ਤੇ ਰਾਜਦੀਪ ਕੌਰ, ਦਾਦਾ ਦਾਦੀ ਜੀ ਰਾਮ ਸਿੰਘ, ਜਗਜੀਤ ਕੌਰ, ਭੂਆ ਫੁੱਫੜ ਜੀ ਮਨਜਿੰਦਰ ਕੌਰ, ਗੁਰਨੈਬ ਸਿੰਘ, ਭੂਆ ਜਤਿੰਦਰ ਕੌਰ, ਤਾਇਆ ਤਾਈ ਜੀ, ਮਾਮਾ ਮਾਮੀ ਜੀ, ਭਰਾਵਾਂ ਵੱਲੋਂ ਮੁਬਾਰਕਾਂ ਨੇ। ਉਜਵਲਪ੍ਰੀਤ, ਗੁਰਮਨ ਜਾਪ ਤੇ ਭੈਣ ਇਬਾਦਤਪ੍ਰੀਤ ਬਹੁਤ ਸਾਰਾ ਪਿਆਰ ਦੇ ਰਹੀ ਹੈ। ਸੋ ਬਹੁਤ ਬਹੁਤ ਮੁਬਾਰਕਾਂ ਗੁਰਮਹਿਕਦੀਪ ਨੂੰ, ਹਮੇਸ਼ਾ ਗੁਰੂ ਦਾ ਓਟ ਆਸਰਾ ਲੈਂਦਾ ਹੋਇਆ ਜ਼ਿੰਦਗੀ 'ਚ ਅੱਗੇ ਵਧੇ, ਬਹੁਤ ਖੁਸ਼ੀਆਂ ਮਿਲਣ, ਬਹੁਤ ਸੋਹਣੇ ਸੋਹਣੇ ਕੰਮ ਕਰੇ ਜ਼ਿੰਦਗੀ ਦੇ ਵਿੱਚ, ਬਹੁਤ ਚੰਗਾ ਇਨਸਾਨ ਬਣੇ, ਪਰਮਾਤਮਾ ਬਹੁਤ ਖੁਸ਼ੀਆਂ ਦੇਵੇ। ਗੁਰਜੀਤ ਸਿੰਘ ਕੈਰੋਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ 14 ਮਾਰਚ। ਮੰਮੀ ਸਰਬਜੀਤ ਕੌਰ, ਪਿਤਾ ਜੀ ਹੀਰਾ ਸਿੰਘ, ਭਰਾ ਹਰਜੀਤ ਸਿੰਘ ਤੇ ਭਾਬੀ ਗੁਰਪ੍ਰੀਤ ਕੌਰ ਤੇ ਭਤੀਜਾ ਅਰਮਾਨਦੀਪ ਸਿੰਘ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਗੁਰਜੀਤ ਜੀ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਪ੍ਰਮਾਤਮਾ ਤੁਹਾਡੀ ਸਰਦਾਰੀ ਨੂੰ ਕਾਇਮ ਰੱਖੇ, ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ 'ਚ ਰਹੋ, ਅੱਗੇ ਵਧੋ, ਜ਼ਿੰਦਗੀ ਬਹੁਤ ਖੂਬਸੂਰਤ ਮਿਲੇ ਤੁਹਾਨੂੰ, ਆਉਣ ਵਾਲਾ ਸਮਾਂ ਬਹੁਤ ਖੂਬਸੂਰਤ ਹੋਵੇ ਤੁਹਾਡੇ ਲਈ। ਬਲਜੀਤ ਕੌਰ ਵੀ ਆਪਣਾ ਜਨਮ ਦਿਨ ਮਨਾਉਣਗੇ 14 ਮਾਰਚ ਦਾ ਔਰ ਉਹਨਾਂ ਦੇ ਡੈਡੀ ਰਣਧੀਰ ਸਿੰਘ ਤੇ ਮੰਮੀ ਅਮਰਪ੍ਰੀਤ ਕੌਰ ਤੇ ਭਰਾ ਬਲਵਿੰਦਰ ਸਿੰਘ ਤੇ ਉਹਨਾਂ ਦੇ ਸਾਰੇ ਹੀ ਫਰੈਂਡਸ ਮੁਬਾਰਕਾਂ ਭੇਜ ਰਹੇ ਨੇ। ਉਹਨਾਂ ਦੇ ਪਿਆਰੀ ਦਾਦੀ ਨਾਨੀ ਜੋ ਬਹੁਤ ਸਾਰਾ ਪਿਆਰ ਕਰਦੇ ਨੇ ਬਲਜੀਤ ਨੂੰ, ਬਹੁਤ ਮੁਬਾਰਕਾਂ ਦੇ ਰਹੇ ਨੇ। ਸੋ DD Punjabi ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ। ਬਲਜੀਤ ਇਸੇ ਤਰ੍ਹਾਂ ਹੀ ਹੱਸਦੀ ਵਸਦੀ ਰਹੇ, ਘਰ 'ਚ ਰੌਣਕਾਂ ਲਾਉਂਦੀ ਰਹੇ, ਸੋਹਣੀ ਉਡਾਰੀ ਹੋਵੇ ਬਲਜੀਤ ਦੀ, ਆਉਣ ਵਾਲਾ ਸਮਾਂ ਬਹੁਤ ਸੋਹਣਾ ਹੋਵੇ, ਖੂਬਸੂਰਤ ਹੋਵੇ। ਗੁਰਨੂਰ ਕੌਰ ਕੰਬੋਜ ਆਪਣਾ ਜਨਮ ਦਿਨ ਮਨਾ ਰਹੇ ਨੇ 15 ਮਾਰਚ। ਦਾਦਾ ਜੀ ਅਮਰਜੀਤ ਸਿੰਘ, ਦਾਦੀ ਮਾਂ ਸੁਖਵਿੰਦਰ ਕੌਰ, ਪਾਪਾ ਜੀ ਇੰਦਰਜੀਤ ਸਿੰਘ, ਭਰਾ ਪਰਮਜੋਤ ਸਿੰਘ ਤੇ ਭੂਆ ਲਵਜੀਤ ਕੌਰ ਦੇ ਵੱਲੋਂ ਮੁਬਾਰਕਾਂ ਨੇ। ਗੁਰਨੂਰ ਨੂੰ ਬਹੁਤ-ਬਹੁਤ ਮੁਬਾਰਕਾਂ, ਹਮੇਸ਼ਾ ਨੂਰ ਹੀ ਰਹੇ ਇਸ ਦੇ ਚਿਹਰੇ ਉੱਤੇ ਔਰ ਜਿੱਥੇ ਵੀ ਜਾਵੇ ਬਹੁਤ ਖੁਸ਼ੀਆਂ ਲੈ ਕੇ ਆਵੇ, ਸੋਹਣੇ ਸੋਹਣੇ ਹੱਥਾਂ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਸੋਹਣੇ ਸੋਹਣੇ ਕੰਮਾਂ ਦੇ ਨੂੰ ਫਤਿਹ ਕਰਨ ਦੇ ਲਈ ਪੜ੍ਹਾਈਆਂ ਕਰੇ ਔਰ ਖੂਬਸੂਰਤੀ ਦੇ ਨਾਲ ਜ਼ਿੰਦਗੀ ਨੂੰ ਬਿਤਾਵੇ। ਢੇਰ ਸਾਰੀਆਂ ਮੁਬਾਰਕਾਂ। ਸਰਦਾਰੀ ਲਾਲ ਜੀ ਵੀ ਆਪਣਾ ਜਨਮ ਦਿਨ ਮਨਾਉਣਗੇ 15 ਮਾਰਚ ਨੂੰ। ਪਤਨੀ ਸ਼੍ਰੀਮਤੀ ਪ੍ਰਵੀਨ ਲਤਾ, ਬੇਟੀ ਸ਼ਿਵਾਨੀ ਮਨਹਾਸ, ਜਵਾਈ ਵਿੱਕੀ ਠਾਕੁਰ, ਦੋਤੀ ਵਾਮਿਕਾ ਠਾਕੁਰ, ਬੇਟਾ ਚਿਰਾਗ ਪਟਿਆਲ, ਨੂੰਹ ਖੁਸ਼ੀ, ਪੋਤਾ ਆਰਵ ਰਿਵਾਂਸ਼, ਸਾਰੇ ਹੀ ਸ਼ੁਭਕਾਮਨਾਵਾਂ ਭੇਜ ਰਹੇ ਨੇ। ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ। ਜ਼ਿੰਦਗੀ ਦੇ ਵਿੱਚ ਜੋ ਮਿਹਨਤਾਂ ਕਰਕੇ ਤੁਸੀਂ ਅੱਗੇ ਵਧੇ ਹੋ, ਮਾਣ ਹੈ ਤੁਹਾਨੂੰ, ਤੁਹਾਡੇ ਉੱਤੇ, ਤੁਹਾਡੇ ਪਰਿਵਾਰ ਨੂੰ, ਔਰ ਤੁਹਾਨੂੰ ਵੀ ਉਹਨਾਂ ਤੇ ਮਾਣ ਹੈ ਕਿ ਤੁਸੀਂ ਉਹਨਾਂ ਨੂੰ ਚੰਗੀ ਸਿੱਖਿਆ ਦਿੱਤੀ ਆਪਣੇ ਪਰਿਵਾਰ ਦੇ ਜੀਆਂ ਨੂੰ। ਹੱਸਦੇ ਵਸਦੇ ਰਹੋ, ਪ੍ਰਮਾਤਮਾ ਲੰਬੀਆਂ ਉਮਰਾਂ ਤੇ ਖੁਸ਼ੀਆਂ ਇਸੇ ਤਰ੍ਹਾਂ ਹੀ ਦਿੰਦਾ ਰਹੇ। ਅਮਾਨਤ ਕੌਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ 15 ਮਾਰਚ। ਉਹਨਾਂ ਦੇ ਪਾਪਾ ਪਰਵਿੰਦਰ ਸਿੰਘ, ਮੰਮੀ ਸੋਮਨ, ਭਰਾ ਮਹਿਤਾਜ ਸਿੰਘ, ਮਨਕੀਰਤ ਸਿੰਘ, ਮਾਨਵ ਆਰਿਅਨ ਤੇ ਅਯਾਨ ਮਾਨਵ ਤੇ ਉਹਨਾਂ ਦੀ ਭੈਣ ਜਿਹੜੀ ਹੈ ਮਨਸੀਰਤ ਕ੍ਰੀਤੀ ਸਿੰਘ, ਦਾਦੀ ਜੀ, ਨਾਨੀ ਜੀ, ਭੂਆ ਜੀ ਕੁਲਵੰਤ ਕੌਰ, ਬਲਜਿੰਦਰ ਕੌਰ, ਫੁੱਫੜ ਜੀ ਜਗਬੀਰ ਸਿੰਘ ਤੇ ਚਾਚਾ ਲਖਵਿੰਦਰ ਸਿੰਘ, ਚਾਚੀ ਅੰਜਨਾ, ਮਾਮਾ ਵਿਸ਼ਾਲ, ਮਾਮੀ ਮੀਨਾ, ਮਾਸੀ ਮਨੀਸ਼ਾ ਤੇ ਮਾਸੜ ਜੀ ਵੱਲੋਂ ਮੁਬਾਰਕਾਂ ਆਈਆਂ ਨੇ। ਅਮਾਨਤ ਕੌਰ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਸਾਰੇ ਹੀ ਰੀਝਾਂ ਚਾਅ ਉਸ ਦੇ ਪੂਰੇ ਹੋਣ। ਬਹੁਤ ਸੋਹਣੀ ਲੱਗ ਰਹੀ ਹੈ ਤਸਵੀਰ ਦੇ ਵਿੱਚ। ਇਸੇ ਤਰ੍ਹਾਂ ਹੀ ਉਸਦੀ ਅਸਲ ਜ਼ਿੰਦਗੀ ਵੀ ਹਾਸਿਆਂ ਖੇੜਿਆਂ ਵਾਲੀ ਹੋਵੇ, ਬਹੁਤ ਖੁਸ਼ੀਆਂ ਲੈ ਕੇ ਆਵੇ ਜਨਮ ਦਿਨ ਉਹਦੇ ਲਈ। ਕਮਲੇਸ਼ ਕੌਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ। 15 ਮਾਰਚ ਜਨਮ ਦਿਨ ਹੈ। ਪਤੀ ਜੋਗਾ ਰਾਮ, ਬੇਟੀਆਂ ਲਵਲੀਨ ਕੌਰ ਤੇ ਮੰਨਤ ਕੌਰ ਤੇ ਸਾਰਾ ਸਹੁਰਾ ਤੇ ਪੇਕੇ ਪਰਿਵਾਰ ਤੇ DD Punjabi ਦਾ ਸਾਰਾ ਪਰਿਵਾਰ ਕਮਲੇਸ਼ ਕੌਰ ਜੀ ਨੂੰ ਮੁਬਾਰਕਾਂ ਦੇ ਰਿਹਾ ਹੈ। ਤੁਸੀਂ ਰੱਜ ਰੱਜ ਕੇ ਹੱਸੋ, ਹਰ ਇੱਕ ਖੁਸ਼ੀ ਨੂੰ ਮਨਾਵੋ ਔਰ ਇਹ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਖੁਸ਼ੀਆਂ ਲੈ ਕੇ ਆਵੇ। ਤੁਸੀਂ ਹਰ ਕੰਮਾਂ ਦੇ ਵਿੱਚ ਆਪਣੇ ਇਸੇ ਤਰ੍ਹਾਂ ਹੀ ਹੱਸਦੇ ਵਸਦੇ ਸਾਰੇ ਹੀ ਸ਼ਗਨਾਂ ਨੂੰ ਮਨਾਉਂਦੇ, ਪਰਮਾਤਮਾ ਬਹੁਤ ਖੁਸ਼ੀਆਂ ਦੇਵੇ ਤੁਹਾਨੂੰ। ਇੰਦਰਜੀਤ ਕੌਰ ਆਪਣਾ ਜਨਮ ਦਿਨ ਮਨਾਉਣਗੇ 16 ਮਾਰਚ ਦਾ। ਉਹਨਾਂ ਦੇ ਦਾਦਾ ਦਾਦੀ ਜੀ ਜੋਗਿੰਦਰ ਸਿੰਘ, ਕੁਲਵੰਤ ਕੌਰ, ਡੈਡੀ ਮੰਮੀ ਅਵਤਾਰ ਸਿੰਘ, ਭਰਪੂਰ ਕੌਰ, ਉਹਨਾਂ ਦੀ ਭੈਣ ਜਸ਼ਨ, ਪ੍ਰਭਜੋਤ ਤੇ ਭਰਾ ਗੁਰਪ੍ਰੀਤ, ਚਾਚਾ ਚਾਚੀ ਅਰਵਿੰਦਰ ਸਿੰਘ ਤੇ ਮਨਜੀਤ ਕੌਰ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਇੰਦਰਜੀਤ ਕੌਰ ਨੂੰ ਬਹੁਤ-ਬਹੁਤ ਮੁਬਾਰਕਾਂ। ਹੱਸਦੇ ਵਸਦੇ ਰਹੋ, ਜ਼ਿੰਦਗੀ ਬਹੁਤ ਸੋਹਣੀ ਹੋਵੇ, ਸ਼ਾਨਦਾਰ ਹੋਵੇ ਔਰ ਜਿੰਨੇ ਵੀ ਰਿਸ਼ਤੇ ਨੇ ਤੁਹਾਨੂੰ ਇਹ ਸਾਰੇ ਰਿਸ਼ਤੇ ਬਹੁਤ ਸਾਰਾ ਤੁਹਾਨੂੰ ਪਿਆਰ ਕਰਨ, ਘਰ ਸੱਚੀ ਘਰ ਵਾਂਗ ਲੱਗੇ ਤੁਹਾਨੂੰ, ਏਦਾਂ ਹੀ ਹਮੇਸ਼ਾ ਖੁਸ਼ੀਆਂ ਪਰਮਾਤਮਾ ਦਿੰਦਾ ਰਹੇ। ਸ਼ਵੀ ਆਪਣਾ ਜਨਮ ਦਿਨ ਮਨਾ ਰਹੇ ਨੇ 16 ਮਾਰਚ। ਮੰਮੀ ਪਾਪਾ ਤੇ ਉਹਨਾਂ ਦੇ ਹਸਬੈਂਡ ਸਨੀ, ਬੇਟੀ ਸ਼ਿਵਾਂਸ਼ੀ, ਬੇਟਾ ਸ਼ਿਵਾਂਗ ਦੇ ਵੱਲੋਂ ਮੁਬਾਰਕਾਂ ਨੇ। ਨਨਾਣ ਨਿਸ਼ੂ, ਨਣਦੋਈਆ ਜੀ ਪ੍ਰਦੀਪ ਜੀ ਮੁਬਾਰਕਾਂ ਭੇਜ ਰਹੇ ਨੇ। ਭਾਂਜਾ ਦਿਵਾਂਸ਼, ਭਾਂਜੀ ਪਰੀ, ਸਾਰੇ ਪੇਕੇ ਪਰਿਵਾਰ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰੀਆਂ ਮੁਬਾਰਕਾਂ, ਸ਼ੁਭਕਾਮਨਾਵਾਂ ਜਨਮ ਦਿਨ ਦੀਆਂ ਔਰ DD Punjabi ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਹੱਸਦੇ ਵਸਦੇ ਰਹੋ, ਜ਼ਿੰਦਗੀ ਬਹੁਤ ਸੋਹਣੀ ਹੋਵੇ। ਇਹ ਜਿਹੜਾ ਬਰਥਡੇ ਹੈ ਤੁਹਾਡੇ ਲਈ ਸੋਹਣੇ ਸੋਹਣੇ ਸਰਪ੍ਰਾਈਜ਼ ਲੈ ਕੇ ਆਵੇ, ਖੁਸ਼ੀਆਂ ਖੇੜਿਆਂ ਵਾਲਾ ਹੋਵੇ। ਗੁਰਬਲੈਂਸ ਰਖੜਾ ਆਪਣਾ ਜਨਮ ਦਿਨ ਮਨਾਉਣਗੇ 16 ਮਾਰਚ ਨੂੰ। ਮਾਤਾ ਪਿਤਾ ਰੁਪਿੰਦਰ ਸਿੰਘ ਤੇ ਗੁਰਪ੍ਰੀਤ ਕੌਰ, ਛੋਟੀ ਭੈਣ ਮੀਤ ਐਂਜਲ, ਦਾਦਾ ਦਾਦੀ ਚਰਨਜੀਤ ਸਿੰਘ ਤੇ ਮਨਜੀਤ ਕੌਰ, ਚਾਚਾ ਚਾਚੀ ਮਨਜਿੰਦਰ ਸਿੰਘ ਤੇ ਮਨਪ੍ਰੀਤ ਕੌਰ, ਭੂਆ ਫੁੱਫੜ ਜੀ ਅਮਨਦੀਪ ਕੌਰ, ਮਨਿੰਦਰ ਸਿੰਘ ਕੈਂਤ, ਸਤਵਿੰਦਰ ਕੌਰ, ਭੂਆ ਫੁੱਫੜ ਜੀ, ਨਾਨਾ ਨਾਨੀ ਦਵਿੰਦਰ ਸਿੰਘ, ਸੁਰਜੀਤ ਕੌਰ, ਮਾਮਾ ਮਾਸੀ ਮਾਸੜ ਜੀ ਗੁਰਮੀਤ ਸਿੰਘ, ਕਰਮਦੀਪ ਕੌਰ ਤੇ ਭੈਣ ਭਰਾ ਗੁਰਨੂਰ ਕੌਰ ਤੇ ਅਵਿਜੋਤ ਸਿੰਘ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ ਗੁਰਬਲੈਂਸ ਰਖੜਾ ਨੂੰ। ਪਰਮਾਤਮਾ ਖੁਸ਼ੀਆਂ ਦੇਵੇ, ਖੇੜੇ ਦੇਵੇ ਔਰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਜਿਹੜੇ ਚਾਅ ਨੇ ਉਹ ਵੀ ਪੂਰਾ ਕਰਦਾ ਰਹੇ ਔਰ ਜ਼ਿੰਦਗੀ ਬਹੁਤ ਸੋਹਣੀ ਸ਼ਾਨਦਾਰ ਹੋਵੇ। ਔਰ ਹੱਸਦੇ ਵਸਦੇ ਜਦੋਂ ਜ਼ਿੰਦਗੀ ਦੇ ਵਿੱਚ ਅਸੀਂ ਅੱਗੇ ਵਧਦੇ ਹਾਂ ਨਾ, ਤਾਂ ਜ਼ਿੰਦਗੀ ਸਾਨੂੰ ਫਿਰ ਜਿਉਣਾ ਵੀ ਸਿਖਾਉਂਦੀ ਹੈ। ਇੱਕ ਜਿਉਣ ਦੀ ਕਲਾ ਤੁਹਾਨੂੰ ਮਿਲੇ, ਪਰਮਾਤਮਾ ਬਹੁਤ ਖੁਸ਼ੀਆਂ ਦੇਵੇ, ਜਨਮ ਦਿਨ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਅਗਲੀ ਮੁਬਾਰਕਬਾਦ ਅਰਵਿੰਦ ਤੇਜਪਾਲ ਨੂੰ ਦੇ ਰਹੇ ਹਾਂ। 16 ਮਾਰਚ ਜਨਮ ਦਿਨ ਹੈ ਉਹਨਾਂ ਦਾ ਔਰ ਮੁਬਾਰਕਾਂ ਜਿਹੜੀਆਂ ਨੇ ਕਹਿੰਦੇ ਕਿ ਰੋਕ ਵੀ ਲੈਣੀਆਂ ਚਾਹੀਦੀਆਂ ਨੇ, ਪਰ ਠੀਕ ਹੈ, ਆ ਗਈ ਤਸਵੀਰ ਉਹਨਾਂ ਦੀ ਤੇ ਉਹਨਾਂ ਨੂੰ ਮੁਬਾਰਕਾਂ ਦਿੰਨੇ ਆ। ਬਹੁਤ ਹੱਸ ਰਹੇ ਨੇ ਤਸਵੀਰ ਦੇ ਵਿੱਚ ਅਰਵਿੰਦ ਤੇਜਪਾਲ ਔਰ ਇਹਨਾਂ ਨੂੰ ਮੁਬਾਰਕਾਂ ਅਸੀਂ ਦਿੰਨੇ ਹਾਂ। ਪਿਤਾ ਜੀ ਨਛੱਤਰ ਤੇਜਪਾਲ, ਮੰਮੀ ਦਰਸ਼ਨਾ ਦੇਵੀ, ਉਹਨਾਂ ਦੀ ਧਰਮ ਪਤਨੀ ਨਿਆਮਤ ਤੇਜਪਾਲ, ਉਹਨਾਂ ਦੀਆਂ ਬੇਟੀਆਂ ਆਰਿਫ ਤੇਜਪਾਲ, ਕਾਹਿਰਾ ਤੇਜਪਾਲ। ਬਹੁਤ ਬਹੁਤ ਮੁਬਾਰਕਾਂ ਹੋਣ ਇਸ ਪਿਓ ਨੂੰ ਜਿਹਨੇ ਆਪਣੀਆਂ ਦੋਨਾਂ ਧੀਆਂ ਨੂੰ ਰਾਣੀਆਂ ਦੇ ਵਾਂਗ ਬੱਚੀਆਂ ਨੂੰ ਇੰਨੇ ਪਿਆਰ ਦੇ ਨਾਲ ਰੱਖਿਆ ਹੋਇਆ ਹੈ। ਔਰ ਖੂਬਸੂਰਤੀ ਦਾ ਸਮਾਂ ਉਹੀ ਹੁੰਦਾ ਹੈ ਜਦੋਂ ਅਸੀਂ ਆਪਣੇ ਪਰਿਵਾਰ ਦੇ ਨਾਲ ਹੁੰਦੇ ਹਾਂ। ਪਰਮਾਤਮਾ ਇਹ ਸਾਰਾ ਸਮਾਂ ਤੁਹਾਨੂੰ ਦਿੰਦਾ ਰਹੇ, ਤੁਸੀਂ ਹੱਸਦੇ ਵਸਦੇ ਜ਼ਿੰਦਗੀ ਦੇ ਵਿੱਚ ਬਹੁਤ ਸੋਹਣੇ ਸੋਹਣੇ ਕੰਮ ਕਰੋ ਜਿਸ ਤੇ ਤੁਹਾਨੂੰ ਮਾਣ ਹੋਵੇ ਤੇ ਬਹੁਤ ਖੁਸ਼ੀਆਂ ਮਿਲਣ ਤੁਹਾਨੂੰ। ਕਿਆ ਬਾਤ ਹੈ, ਬਹੁਤ ਸੋਹਣਾ ਗੀਤ। ਔਰ ਕਹਿੰਦੇ ਨੇ ਕਿ ਨਾ ਇਹ ਚਾਅ ਸਾਡੇ ਜਿਹੜੇ ਹੁੰਦੇ ਨੇ, ਆਪਾਂ ਘਰ ਪਰਿਵਾਰ ਦੇ ਵਿੱਚ ਬੈਠ ਕੇ ਜਦੋਂ ਉਹਨਾਂ ਨੂੰ ਪੂਰੇ ਕਰਦੇ ਆ ਨਾ, ਤੇ ਉਹ ਹਮੇਸ਼ਾ ਯਾਦਾਂ ਦੇ ਵਿੱਚ ਬਣ ਜਾਂਦੇ ਨੇ। ਔਰ ਯਾਦਾਂ ਕਹਿੰਦੇ ਨੇ ਕਿ ਉਹੀ ਹੁੰਦੀਆਂ ਨੇ ਚੰਗੀਆਂ ਜਿਹੜੇ ਕਿ ਤੁਹਾਡੇ ਮੁੱਖ ਤੇ ਮੁਸਕਾਨ ਲਿਆ ਦਿੰਦੀਆਂ ਨੇ। ਸੋ ਇਸ ਕਰਕੇ ਬਹੁਤ ਜ਼ਰੂਰੀ ਹੁੰਦਾ ਹੈ ਜ਼ਿੰਦਗੀ ਦੇ ਵਿੱਚ ਜਿੰਨਾ ਸਮਾਂ ਮਿਲ ਸਕੇ ਆਪਣਿਆਂ ਦੇ ਨਾਲ ਜ਼ਰੂਰ ਬੈਠਿਆ ਕਰੋ। ਇਹ ਸਮਾਂ ਤਾਂ ਲੰਘ ਹੀ ਜਾਂਦਾ ਹੈ, ਸਮਾਂ ਤਾਂ ਕਿਸੇ ਲਈ ਰੁਕਦਾ ਨਹੀਂ ਹੈਗਾ, ਹਨਾ। ਸੋ ਆਪਣੇ ਰਿਸ਼ਤਿਆਂ ਲਈ ਆਪਾਂ ਸਮਾਂ ਜ਼ਰੂਰ ਕੱਢਣਾ ਹੁੰਦਾ ਹੈ। ਇਸ ਕਰਕੇ ਤਾਂ ਹੀ ਤਾਂ ਕਿਹਾ ਜਾਂਦਾ ਹੈ ਕੁਝ ਜਿਹੜੇ ਜਨਮ ਦਿਨ ਹੁੰਦੇ ਨੇ, ਵਿਆਹ ਦੀ ਵਰ੍ਹੇਗੰਢ ਹੁੰਦੀ ਹੈ ਜਾਂ ਕੁਝ ਖਾਸ ਦਿਨ ਹੁੰਦੇ ਨੇ, ਉਹਨਾਂ ਨੂੰ ਜ਼ਰੂਰ ਮਨਾਇਆ ਕਰੋ। ਤੇ ਇਸ ਕਰਕੇ ਮਨਾਉਣ ਦਾ ਤਾਂ ਚੱਜ ਵੀ ਇਹੀ ਹੁੰਦਾ ਹੈ ਜਾਂ ਸਬੱਬ ਇਸੇ ਤਰ੍ਹਾਂ ਬਣਦਾ ਹੈ। ਕਦੇ ਕਦੇ ਫਿਰ ਰਿਸ਼ਤੇਦਾਰ ਇਕੱਠੇ ਹੁੰਦੇ ਨੇ, ਨਹੀਂ ਤਾਂ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਮੋਬਾਈਲ ਫੋਨ ਤੇ ਸਵੇਰ ਨੂੰ ਮੈਸੇਜ ਕਰ ਦਿੱਤਾ ਜਾਂ ਕਾਲ ਕਰ ਦਿੱਤੀ, ਬਸ ਉੱਥੇ ਤੱਕ ਆ। ਪਰ ਜਿਹੜਾ ਅਸੀਂ ਕਿਸੇ ਦੇ ਘਰ ਚੱਲ ਕੇ ਜਾਣਾ, ਜੋ ਉਹਨੂੰ ਖੁਸ਼ੀ ਦੇਖਣੀ ਆਪਣੀਆਂ ਅੱਖਾਂ ਦੇ ਨਾਲ, ਔਰ ਜਦੋਂ ਉਹਨੂੰ ਮਹਿਸੂਸ ਕਰਨਾ, ਇੱਕ ਗਲਵੱਕੜੀ ਪਾਉਣੀ ਹੈ ਨਾ, ਸੋ ਸਾਰੇ ਹੀ ਜਿਹੜੇ ਉਹ ਇਮੋਸ਼ਨ ਹੁੰਦੇ ਨੇ ਸਾਡੇ ਆਪਣੇ ਆਪ ਹੀ ਸਾਡੇ ਨਾ ਉਹ ਅੱਖਾਂ 'ਚੋਂ ਝਲਕ ਪੈਂਦੇ ਨੇ। ਸੋ ਬਹੁਤ ਜ਼ਰੂਰੀ ਹੈ ਸਮਾਂ ਜ਼ਰੂਰ ਕੱਢਿਆ ਕਰੋ ਆਪਣੇ ਰਿਸ਼ਤਿਆਂ ਦੇ ਲਈ, ਆਪਣੇ ਪਿਆਰ ਦੇ ਲਈ, ਕਿਉਂਕਿ ਇਹ ਸਮਾਂ ਹੀ ਹੁੰਦਾ ਹੈ ਜਿਹੜਾ ਤੁਹਾਨੂੰ ਹਮੇਸ਼ਾ ਚੰਗੀਆਂ ਯਾਦਾਂ ਦੇ ਕੇ ਜਾਂਦਾ ਹੈ। ਨਹੀਂ ਤਾਂ ਫਿਰ ਤਸਵੀਰਾਂ ਦੇ ਵਿੱਚ ਜਦੋਂ ਕੈਦ ਹੁੰਦੀਆਂ ਯਾਦਾਂ ਅਸੀਂ ਦੇਖਦੇ ਹਾਂ ਤੇ ਫਿਰ ਸਾਨੂੰ ਮੁੜ ਤੋਂ ਉਹ ਸਮਾਂ ਵੀ ਯਾਦ ਆਉਣਾ ਸ਼ੁਰੂ ਹੋ ਜਾਂਦਾ ਹੈ। ਭਾਵੇਂ ਬੇਸ਼ੱਕ ਆਪਾਂ ਅੱਜ ਕੱਲ੍ਹ ਬਹੁਤ ਸਾਰੇ ਬਿਜ਼ੀ ਹੋ ਗਏ ਹਾਂ, ਅਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਇੰਨਾ ਕੁ ਆਪਣੇ ਆਪ ਨੂੰ ਉਲਝਾ ਲਿਆ ਹੈ, ਅਸੀਂ ਕਹਿੰਦੇ ਸਮਾਂ ਹੀ ਹੈ ਨਹੀਂ, ਸਮਾਂ ਹੀ ਹੈ ਨਹੀਂ, ਹੈ ਨਾ। ਜਦੋਂ ਆਪਾਂ ਕਿਸੇ ਨੂੰ ਫੋਨ ਕਰ ਲਓ, ਆਪਾਂ ਪੁੱਛੀਏ ਕੀ ਕਰਦੇ ਸੀ, ਕਹਿੰਦੇ ਵਿਹਲੇ ਆ, ਹੈ ਨਾ। ਫਿਰ ਪਤਾ ਹੀ ਨਹੀਂ ਲੱਗਦਾ ਇਸ ਦੋ ਰਾਹੀ ਵਾਲੇ ਜਿਹੜੇ ਸਵਾਲਾਂ ਦੇ ਵਿੱਚ ਸਮਝ ਨਹੀਂ ਆਉਂਦੀ ਕਿ ਕੀ ਹੁਣ ਕਿਹਾ ਜਾਵੇ। ਸੋ ਮੈਂ ਤਾਂ ਇਹੀ ਗੁਜ਼ਾਰਿਸ਼ ਕਰਾਂਗੀ, ਔਰ ਅਸੀਂ ਵੀ ਘਰ ਦੇ ਵਿੱਚ, ਔਰ ਤੁਸੀਂ ਵੀ ਸਾਰੇ ਦਰਸ਼ਕ, ਬਹੁਤ ਸਾਰੇ ਮੈਨੂੰ ਕਈ ਵਾਰ ਮੈਸੇਜ ਵੀ ਆਉਂਦਾ ਹੁੰਦਾ ਹੈ ਕਿ ਬਹੁਤ ਲੋਕ ਨੇ ਜਿਹੜੇ ਸਮਾਂ ਜ਼ਰੂਰ ਕੱਢਦੇ ਨੇ ਆਪਣੇ ਰਿਸ਼ਤਿਆਂ ਦੇ ਲਈ, ਤੇ ਰਿਸ਼ਤਿਆਂ ਲਈ ਸਮਾਂ ਜ਼ਰੂਰ ਕੱਢਣਾ ਹੈ। ਸੁਨੇਹੇ ਦੇ ਵਿੱਚ ਤੁਸੀਂ ਜ਼ਰੂਰ ਲਿਖ ਭੇਜਣਾ ਹੈ ਉਹਨਾਂ ਨੂੰ ਮੁਬਾਰਕਾਂ, ਤੇ ਸਾਡੀ ਈਮੇਲ ਆਈਡੀ ਤੁਸੀਂ ਨੋਟ ਕਰ ਲਓ, sunehe ddpunjabi@gmail.com। ਔਰ ਸ਼ੁੱਕਰਵਾਰ ਤੱਕ ਤੁਸੀਂ ਸਾਰਿਆਂ ਨੇ ਈਮੇਲ 11 ਵਜੇ ਤੱਕ ਭੇਜ ਦੇਣੀਆਂ ਨੇ। ਔਰ ਗੁਜ਼ਾਰਿਸ਼ ਮੈਂ ਬਾਰ-ਬਾਰ ਕਰ ਰਹੀ ਹਾਂ, ਬੇਨਤੀ ਮੈਂ ਬਾਰ-ਬਾਰ ਕਰ ਰਹੀ ਹਾਂ, ਮੈਨੂੰ ਪਤਾ ਤੁਸੀਂ ਬਹੁਤ ਸਿਆਣੇ ਹੋ, ਪਰ ਤੁਸੀਂ ਨਾਮ ਸਹੀ ਲਿਖ ਭੇਜਿਆ ਕਰੋ ਤਾਂ ਕਿ ਮੈਂ ਨਾਮ ਸਹੀ ਤਰੀਕੇ ਨਾਲ ਪੜ੍ਹ ਸਕਾਂ ਔਰ ਸਾਰੀ ਖੁਸ਼ੀਆਂ ਦੇ ਵਿੱਚ ਆਪਾਂ ਸ਼ਾਮਿਲ ਹੋ ਸਕੀਏ। ਹੱਸਦੇ ਵਸਦੇ ਰਹੋ। ਅਗਲੇ ਐਤਵਾਰ ਮੁੜ ਤੋਂ ਤੁਹਾਡੇ ਲਈ ਸੁਨੇਹੇ। ਤਦ ਤੱਕ ਮੈਨੂੰ ਕਮਲਪ੍ਰੀਤ ਕੌਰ ਨੂੰ ਦਿਓ ਆਗਿਆ। ਧੰਨਵਾਦ।